ਮੇਰੇ ਅੰਦਰ ਇੱਕ ਗਾਣਾ, ਮੈਂ Sanjay Dutt ਦੀ ਖਲਨਾਇਕ ਤੋਂ ਪ੍ਰਭਾਵਿਤ ਹੋ ਗਿਆ। ਮੈਂ ਵਾਲ ਰੱਖ ਲਏ, ਪਰ ਮੈਂ ਉਹ ਕੁਝ ਨਹੀਂ ਕੀਤਾ ਜਿਹੜਾ Sanjay Dutt ਹੋਰ ਕੁਝ ਕਰੀ ਜਾਂਦਾ।
ਮੇਰੇ ਲਈ ਗੈਂਗ ਦਾ ਮਤਲਬ ਹੈਗਾ ਧੜਾ। ਜਦੋਂ ਕਾਲਜ 'ਚ ਵੀ ਹੁੰਦੇ ਸੀ ਤਾਂ ਜਿਵੇਂ ਆਪਾਂ ਵਿਚਾਰਾਂ ਦਾ ਕਹਿ ਦਿੰਦੇ ਆ ਨਾ ਵੀ ਆਪਣੀ ਸਾਂਝ ਵੀ ਉਹਨਾਂ ਦੋਸਤਾਂ ਨਾਲ ਹੁੰਦੀ ਹੈ ਜਿਨ੍ਹਾਂ ਨਾਲ ਆਪਣੇ ਵਿਚਾਰ ਰਲਦੇ ਆ।
ਹੂੰ।
ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਕਿ ਫੈਮਿਲੀ ਦੇ ਵਿੱਚ ਵੀ ਰਾਜਨੀਤੀ ਹੁੰਦੀ ਆ ਕਿਤੇ ਨਾ, ਤਾਂ ਉਹਦੇ ਵਿੱਚ ਕੁਝ ਪੁਰਾਣੇ ਜਿਵੇਂ ਕਹਿ ਦਈਏ ਆਪਣੀ ਪੀੜ੍ਹੀ ਦੀਆਂ ਗਲਤੀਆਂ ਨਵੀਂ ਪੀੜ੍ਹੀ ਉਹ ਕਿਵੇਂ ਕ੍ਰਾਸ ਕਰਦੇ ਆ, ਤਾਂ ਗੈਂਗਲੈਂਡ ਉਹ ਸਾਰੀ ਫਿਲਮ ਹੈ।
ਹਾਲਾਂਕਿ ਤੁਹਾਡੀ ਫਿਲਮ ਜੂਨੀਅਰ ਵੀ ਆਈ, ਉਹ ਉਸ ਲੈਵਲ ਦੀ ਨਹੀਂ ਲੋਕਾਂ ਦਾ ਪਿਆਰ ਮਿਲਿਆ, ਪਰ ਫਿਰ ਵੀ ਤੁਸੀਂ ਅਗਲੀ ਫਿਲਮ ਲਈ ਮਿਹਨਤ ਕਰੀ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ।
ਇਹਦੇ ਪਿੱਛੇ ਕੁਛ ਤਾਂ ਹੁੰਦਾ ਹੀ ਆ ਵੀ ਯਾਰ ਆਹ ਪ੍ਰੂਵ ਕਰਨਾ, ਕੀ ਪ੍ਰੂਵ ਕਰਨ ਦੇ ਚੱਕਰ ਚੋਂ?
ਪ੍ਰੂਵ ਬਈ ਕਿਸੇ ਨੂੰ ਗਲਤ ਨਹੀਂ ਪ੍ਰੂਵ ਕਰਨਾ, ਆਪਣੇ ਆਪ ਨੂੰ ਸਹੀ ਪ੍ਰੂਵ ਕਰਨਾ। ਐਕਟਰ ਬਣਨਾ ਮੇਰੇ ਦਿਮਾਗ 'ਚ ਨਹੀਂ ਸੀਗਾ, ਮੈਂ ਕੋਈ ਐਕਟਿੰਗ ਦੇ ਖਿਲਾਫ ਵੀ ਨਹੀਂ ਸੀਗਾ, ਪਰ ਮੈਨੂੰ ਲੱਗਦਾ ਨਹੀਂ ਸੀਗਾ ਵੀ ਮੈਂ ਪਰਫਾਰਮ ਕਰ ਪਾਵਾਂਗਾ ਜਾਂ ਕੈਮਰੇ ਅੱਗੇ ਬੋਲਣਾ।
ਰੌਕੀ ਜਦੋਂ ਮੈਂ ਇਹ ਕਰੈਕਟਰ ਸੁਣਾਇਆ ਸੀ ਮੈਨੂੰ ਵੀਰੇ ਨੇ, ਤਾਂ ਮੈਨੂੰ ਸਭ ਤੋਂ ਪਹਿਲਾਂ ਮੈਂ ਪਰਮੀਸ਼ ਨੂੰ ਫੋਨ ਕੀਤਾ ਸੀ। ਪਰਮੀਸ਼ ਨਾਲ ਮੇਰਾ ਬਹੁਤ ਪਿਆਰ ਆ ਤੇ ਰੌਕੀ ਮੈਂਟਲ ਵਿੱਚ ਉਹਦੇ ਕਰੈਕਟਰ ਦਾ ਨਾਮ ਰੌਕੀ ਸੀ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੈਂ ਇੱਕ ਕਰੈਕਟਰ ਕਰ ਰਿਹਾ, ਉਹਦਾ ਨਾਮ ਰੌਕੀ ਆ।
ਹੂੰ ਹੂੰ
ਮੈਨੂੰ ਇਹ ਨਾਮ ਹੀ ਬੜਾ ਵਧੀਆ ਲੱਗਦਾ ਕਿਉਂਕਿ ਇਸ ਨਾਮ ਨਾਲ ਅਸੀਂ ਬਹੁਤ ਜੁੜੇ ਹੋਏ ਹਾਂ। ਜੇ ਤੁਸੀਂ ਗੁੱਡ ਫਿਲਮ ਵੇਖ ਕੇ ਗੁੱਡ ਇਨਸਾਨ ਨਹੀਂ ਬਣ ਸਕਦੇ, ਤਾਂ ਫਿਰ ਤੁਸੀਂ ਬੈਡ ਫਿਲਮ ਵੇਖ ਕੇ ਬੈਡ ਇਨਸਾਨ ਨਹੀਂ ਬਣ ਸਕਦੇ।
ਹੂੰ
ਜੇ ਤੁਹਾਨੂੰ ਗੈਂਗਲੈਂਡ ਦੇ ਰੌਕੀ ਤੋਂ ਪ੍ਰੋਬਲਮ ਹੈਗੀ ਆ, ਤਾਂ ਇਹਦਾ ਮਤਲਬ ਕਿ ਤੁਹਾਨੂੰ ਫਿਲਮ ਨਹੀਂ ਵੇਖਣੀ ਚਾਹੀਦੀ।
ਹੂੰ
ਜੇ ਮਾਂ ਨੂੰ ਲੱਗੇ ਵੀ ਮੇਰਾ ਪੁੱਤ ਕੈਨੇਡਾ ਹੈ, ਸੁੱਤਾ ਕਿ ਨਹੀਂ ਸੁੱਤਾ, ਰੋਟੀ ਖਾਧੀ ਕਿ ਨਹੀਂ ਖਾਧੀ, ਚੰਗਾ ਭਲਾ ਹੈ ਤੇ ਜਦੋਂ ਮਰਜ਼ੀ ਵਾਪਸ ਆ ਸਕਦਾ, ਉਦੋਂ ਵੀ ਜੇ ਨੀਂਦ ਨਹੀਂ ਆਉਂਦੀ ਪਈ ਤੇ ਇੱਥੇ ਇਸ ਰਾਹ 'ਚ ਤੁਸੀਂ ਸੋਚੋ ਮਾਂ ਨੂੰ, ਪਿਓ ਨੂੰ, ਬਜ਼ੁਰਗਾਂ ਨੂੰ ਬਈ ਨੀਂਦ, ਖਾਣ ਪੀਣ, ਭੁੱਖ ਤਾਂ ਬਹੁਤ ਦੂਰ ਦੀ ਗੱਲ ਆ ਬਈ।
ਕਿੰਨੇ ਘੰਟੇ ਨੇ? ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। 25 ਅਪ੍ਰੈਲ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਗੈਂਗਲੈਂਡ। ਸੋ ਉਹਦੇ ਸਿਲਸਿਲੇ ਦੇ ਵਿੱਚ ਅੱਜ ਮੌਕਾ ਮਿਲਿਆ ਗੱਲਬਾਤ ਕਰਨ ਦਾ ਅਮੀਕ ਵਿਰਕ ਹੋਣਾ ਦੇ ਨਾਲ, ਧੀਰਜ ਕੁਮਾਰ ਹੋਣਾ ਦੇ ਨਾਲ। ਜੇ ਗੱਲ ਕਰੀਏ ਤਾਂ ਅੱਛੇ ਕਲਾਕਾਰ ਨੇ ਪੰਜਾਬੀ ਸਿਨੇਮੇ ਦੇ, ਨਵਾਂ ਕਰਨ ਦੀ ਕੋਸ਼ਿਸ਼ ਕਰਦੇ ਨੇ, ਅਦਾਕਾਰੀ ਦੇ ਵਿੱਚ ਵੱਖਰਾ ਜਿਹਾ ਰੰਗ ਝਲਕਦਾ, ਕਿਉਂਕਿ ਪਿਓਰ ਜਿਹੜੀ ਗੱਲ ਹੁੰਦੀ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਸਵਾਗਤ ਕਰਦੇ ਹਾਂ ਗੈਂਗਲੈਂਡ ਦੇ ਕਲਾਕਾਰਾਂ ਦਾ, ਧੀਰਜ ਕੁਮਾਰ, ਅਮੀਕ ਵਿਰਕ ਹੋਣਾ ਦਾ ਸਵਾਗਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਫਤਿਹ ਦੀ ਸਾਂਝ ਪਾ ਲਈਏ ਮੈਂ ਕਿਹਾ ਪਹਿਲਾਂ।
ਬਿਲਕੁਲ ਜੀ।
ਤੇ ਬਾਈ ਪਹਿਲਾਂ ਤਾਂ ਤੁਹਾਡੇ ਜਿਹੜੀ ਪੱਗ ਆ, ਜਦੋਂ ਮੈਂ ਦੇਖਿਆ ਤੁਸੀਂ ਆ ਕੇ ਰੈਡੀ ਸ਼ੈਡੀ ਹੋ ਰਹੇ ਸੀ, ਇਹ ਜਿਹੜੀ ਪੱਗ ਹੁੰਦੀ ਆ ਜਾਂ ਇਹ ਜਿੰਨਾ ਅਸੀਂ ਜੜ੍ਹਾਂ ਰੂਟਸ ਨਾਲ ਜੁੜਦੇ ਆ, ਬਚਪਨ ਤੋਂ ਹੀ ਜੁੜਨਾ ਸ਼ੁਰੂ ਕਰਦੇ ਆ, ਫਿਰ ਬਚਪਨ ਤੁਹਾਡਾ ਕਿਵੇਂ ਦਾ ਰਿਹਾ?
ਹਾਂਜੀ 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 ਹਾਂ।
ਜਿਹੋ ਜੀ ਤੁਹਾਡੀ ਕੱਦ ਕਾਠੀ ਆ, ਜਿਹੋ ਜਿਹਾ ਤੁਹਾਡਾ ਚਿਹਰਾ ਮੋਹਰਾ, ਉਹ ਫਿਰ ਬਚਪਨ ਦੀ ਪਰਵਰਿਸ਼ ਕਿਵੇਂ ਸੀਗੀ ਵੀ ਜਿਹੜੀ ਇੰਨੀ ਸਡੌਲ ਸਰੀਰ ਰੱਖਿਆ ਲੋਹੇ ਵਰਗਾ?
ਉਹ ਤਾਂ ਬਈ ਪਰਿਵਾਰਕ ਤੌਰ ਤੇ ਤੁਹਾਨੂੰ ਤੋਹਫਾ ਹੀ ਮਿਲਦਾ ਹੁੰਦਾ ਜੀ, ਜੇ ਸਾਰੇ ਪੰਜਾਬ ਵਾਲੇ ਆਪਾਂ ਤੁਸੀਂ ਵੇਖ ਲਓ, ਸਾਰੇ ਲੰਮੇ ਚੌੜੇ ਕੱਦਾਂ ਵਾਲੇ ਹੈਗੇ ਆ, ਤੇ ਪੱਗ ਐਸੀ ਚੀਜ਼ ਆ ਜਾਂ ਮਤਲਬ ਉਹ ਤੇ ਜਦੋਂ ਤੁਸੀਂ ਮਤਲਬ ਪਹਿਲੀਆਂ ਸੁਰਤਾਂ ਸੰਭਾਲਦੇ ਹੋ, ਉਦੋਂ ਤੁਸੀਂ ਆਪਣੇ ਘਰ 'ਚ ਆਪਣੇ ਬਜ਼ੁਰਗਾਂ ਨੂੰ, ਆਪਣੇ ਫਾਦਰ ਸਾਹਿਬ ਉਹਨਾਂ ਨੂੰ, ਜਿਹੜੇ ਉਦੋਂ ਪਿੰਡਾਂ 'ਚ ਲੋਕ ਘਰੇ ਮਿਲਣ ਆਉਂਦੇ ਸੀਗੇ ਜਾਂ 99% ਪੱਗ ਬੱਝੀ ਹੁੰਦੀ ਸੀ।
ਹੂੰ ਬਿਲਕੁਲ। ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਵੀ ਉਹਨਾਂ ਸਮਿਆਂ 'ਚ ਮੇਰੇ ਤਾਂ ਐਂ ਹੀ ਲੱਗਦਾ ਹੋਣਾ, ਧਿਆਨ ਆਉਂਦਾ ਹੋਣਾ ਵੀ ਇਹ ਸ਼ਾਇਦ ਇਨਸਾਨ ਦਾ ਹਿੱਸਾ ਹੀ ਆ ਇੱਕ।
ਹੂੰ
ਤੇ ਅਸੀਂ ਤੇ ਉਹ ਨਾ ਉਹੋ ਜਿਹੇ ਇਮੇਜਸ ਨਾਲ ਵੱਡੇ ਹੋਏ ਆ ਬਈ, ਤੇ ਪੱਗ ਨਾ ਬੰਨਣੀ ਆਉਣੀ ਤਾਂ ਇੱਕ ਆਪਸ਼ਨ ਹੀ ਹੈ ਨਹੀਂ ਮੇਰੇ ਹਿਸਾਬ ਨਾਲ ਵੀ ਪੰਜਾਬ 'ਚ ਮੋਸਟਲੀ।
ਹੂੰ ਹੂੰ ਹੂੰ
ਤੇ ਫਿਰ ਸਕੂਲ 'ਚ ਸਕੂਲ ਦੇ ਵੀ ਉਹ ਐਂ ਹੁੰਦੇ ਸੀਗੇ ਵੀ YPS Yadavindra ਪੜ੍ਹਿਆ ਮੈਂ, ਉਹਦਾ ਪੱਗ ਲਾਜ਼ਮੀ ਆ, ਪੱਗ ਬੰਨ੍ਹ ਕੇ ਹੀ ਆਉਣਾ।
ਹੂੰ ਠੀਕ ਹੈ। ਹੂੰ
ਤੇ 10ਵੀਂ 11ਵੀਂ ਤੱਕ ਤੇ ਬਈ ਪੱਗ ਲਗਾਤਾਰ ਹੀ ਬੰਨ੍ਹੀ ਹੈ ਜੀ।
ਠੀਕ ਹੈ। ਅੱਛਾ, ਇਹ ਇਤਿਹਾਸ ਵੀ ਪੜ੍ਹਦੇ ਰਹੇ ਹੋ ਪੁਰਾਣਾ? ਘਰੇ ਗੱਲਾਂ ਹੁੰਦੀਆਂ ਸੀ?
ਹਾਂ ਹਾਂ ਬਈ, ਗੱਲਾਂ ਸੁਣੀਆਂ ਨੇ, ਪੜ੍ਹੀਆਂ ਵੀ ਜਿਹੜੀਆਂ ਕਈ ਤੇ ਕਈ ਤਾਂ ਸਾਨੂੰ ਸਕੂਲਾਂ ਕਿਤਾਬਾਂ 'ਚ ਲੱਗਦੀਆਂ ਹੁੰਦੀਆਂ ਨੇ, ਕਈ ਸਾਨੂੰ ਬਜ਼ੁਰਗਾਂ ਨੇ ਕਹਾਣੀਆਂ ਛੋਟੇ ਹੁੰਦਿਆਂ ਨੂੰ ਸੁਣਾਈਆਂ ਹੁੰਦੀਆਂ ਨੇ, ਤੇ ਪੱਗ ਦੀ ਅਹਿਮੀਅਤ ਤੇ।
ਹੂੰ ਹੂੰ ਠੀਕ ਹੈ। ਅੱਛਾ, ਉਹ ਇਤਿਹਾਸ ਵੀ ਰਿਹਾ ਜਦੋਂ ਪੱਗਾਂ ਲਹਾ ਕੇ ਵੀ ਕਈ ਮੁੰਡਿਆਂ ਨੂੰ ਰਪੋਸ਼ ਹੋਣਾ ਪਿਆ, ਲੁਕਣਾ ਪਿਆ, ਜ਼ਿੰਦਗੀ ਦੇ ਵਿੱਚ ਇੱਕ ਨਵਾਂ ਮੋੜ ਆਇਆ।
ਹਾਂਜੀ ਹਾਂ ਹਾਂ,
ਉਹ ਤੁਸੀਂ ਜਦੋਂ ਰਹਿੰਦੇ ਸੀ, ਤੁਹਾਡੇ ਤੇ ਵੀ ਜਵਾਨੀ ਪਹਿਰਾ ਚੱਲ ਰਿਹਾ ਹੋਣਾ ਉਦੋਂ ਤਾਂ?
ਮੈਂ ਤਾਂ ਜਨਮ ਹੈ ਇਹ ਬਈ 84 'ਚ।
ਜਨਮਿਆ ਸੀ?
ਹਾਂਜੀ ਹਾਂ ਹਾਂ, ਪਰ ਉਹ ਪਹਿਲੇ 4-5 ਸਾਲ ਜਿਹੜੇ ਨੇ ਉਹ ਤਾਂ ਸੁਰਤ ਨਹੀਂ ਹੁੰਦੀ ਨਹੀਂ ਬਈ, ਬਟ ਹਾਂ ਜਦੋਂ ਹੋਸ਼ ਸੰਭਾਲੀ ਆ ਵੀ ਉਹ ਜਿਹੜੀਆਂ ਕਹਾਣੀਆਂ ਸੁਣਦੇ ਆਏ ਆ, ਉਹ ਪਹਿਲੀਆਂ ਕੁਝ ਕਹਾਣੀਆਂ ਚੋਂ ਜ਼ਰੂਰ ਸੀਗੀ ਉਹ ਜਿਹੜੇ ਵਾਕਿਏ ਹੰਡਾਏ ਨੇ, ਕਿਉਂਕਿ ਜਿਨ੍ਹਾਂ ਨੇ ਉਹ ਜਵਾਨੀ ਤੌਰ 'ਚ ਹੰਡਾਏ ਹੋਏ ਨੇ ਉਹਨਾਂ ਦੇ ਬੜੇ ਤਾਜ਼ੇ ਤਾਜ਼ੇ ਸੀਗੇ, ਉਹਨਾਂ ਚੋਂ ਹੌਲੀ ਹੌਲੀ ਨਿਕਲ ਰਹੇ ਸੀ ਬਾਹਰ।
ਨਹੀਂ, ਉਦੋਂ ਬਾਅਦ ਵੀ ਕਾਫੀ ਸਮੇਂ ਦਾ। ਹੂੰ ਹੂੰ ਹੂੰ
ਸੋ ਉਹ ਉਸੇ ਤਰੀਕੇ ਨਾਲ ਸੁਣਾਉਂਦੇ ਸੀ ਜਿਵੇਂ ਉਹਨਾਂ ਨੇ ਹੰਡਾਏ ਹੋਏ ਸੀਗੇ।
ਹੂੰ
ਸੋ ਉਹ ਸੁਣ ਕੇ ਉਹ ਵਾਕਈ ਸਾਨੂੰ ਹੂਬਹੂ ਉਹ ਚਰਿੱਤਰ ਨਜ਼ਰ ਆਉਂਦੇ ਸੀਗੇ ਜਦੋਂ ਜਦੋਂ ਵੀ ਉਹ ਗੱਲਾਂ ਸੁਣਦੇ ਰਹੇ ਅਸੀਂ।
ਕੀ ਬਾਤ ਹੈ ਬਾਈ। ਤੇ ਗੈਂਗਲੈਂਡ ਨਾਲ ਜੁੜਨ ਦਾ ਮੈਂ ਦੋਹਾਂ ਦਾ ਸਵਾਲ ਪੁੱਛੂੰਗਾ, ਮੈਂ ਧੀਰਜ ਨੂੰ ਵੀ ਸਵਾਲ ਲੈਣਾ ਬਾਈ।
ਜੀ ਜੀ ਜੀ
ਗੈਂਗਲੈਂਡ ਕਿਵੇਂ ਜੁੜ ਗਿਆ ਪੰਜਾਬ ਦੇ ਨਾਲ, ਜਿਹਨੂੰ ਅਸੀਂ ਮਾਂ ਕਹਿ ਦਿੰਦੇ ਆ, ਮਿੱਟੀ ਸਾਡੀ ਮਾਂ ਆ, ਤਾਂ ਇਹ ਮਿੱਟੀ ਦਾ ਜਿਹੜਾ ਰੰਗ ਆ ਇਹ ਕਦੋਂ ਲਾਲ ਹੋ ਗਿਆ?
ਜੀ ਜੀ।
ਇਹ ਤੁਹਾਡੇ ਮਨ ਦੇ ਵਿੱਚ ਕਿਵੇਂ ਇਸ ਫਿਲਮ ਨੂੰ ਲੈ ਕੇ ਖਿਆਲ ਆ, ਕਿਵੇਂ ਪੰਜਾਬ ਨੂੰ ਲੈ ਕੇ ਖਿਆਲ ਆ ਵੀ ਜਿੱਥੇ ਭਰਾ ਭਰਾ ਹੁੰਦਾ ਸੀ, ਮਾਂ ਮਾਂ ਹੁੰਦੀ ਸੀ, ਅੱਜ ਭਰਾ ਹੀ ਭਰਾ ਦਾ ਕਤਲ ਕਰੀ ਜਾਂਦਾ, ਮਾਂ ਦੇ ਵੀ ਵੈਰੀ ਬਣ ਗਏ ਨੇ ਮੁੰਡੇ, ਇਹ ਕਿਵੇਂ ਜੇ ਸੋਚਦੇ ਹੋ?
ਮੈਂ ਵੀਰੇ ਫਿਲਮ ਨੂੰ <clears throat> ਪਹਿਲਾਂ ਤਾਂ ਇਹ ਗੱਲ ਆ ਕਿ ਮੈਂ ਫਿਲਮ ਨੂੰ ਹਮੇਸ਼ਾ ਫਿਲਮ ਦੀ ਤਰ੍ਹਾਂ ਸੋਚਦਾ।
ਹੂੰ
ਬਚਪਨ ਤੋਂ ਹੀ ਜਿਵੇਂ ਕਹਿ ਦਈਏ ਫਿਲਮਾਂ ਦੇਖਦੇ ਆਏ ਆ ਜਾਂ ਇਹਦੇ ਨਾਲ ਪ੍ਰੋਫੈਸ਼ਨਲੀ ਵੀ ਜੁੜੇ ਆ, ਪੈਸ਼ਨ ਵੀ ਆ, ਹਨਾ।
ਹੂੰ
ਤਾਂ ਗੈਂਗਲੈਂਡ ਮੈਨੂੰ ਐ ਲੱਗਦਾ ਹੁੰਦਾ ਵੀਰੇ, ਕਈ ਵਾਰੀ ਆਪਾਂ ਕਿਸੇ ਵਰਡ ਨੂੰ ਨਾ ਬੜਾ ਗਲੋਰੀਫਾਈ ਕਰਦੇ ਆ।
ਹੂੰ
ਮੇਰੇ ਲਈ ਗੈਂਗ ਦਾ ਮਤਲਬ ਹੈਗਾ ਧੜਾ। ਜਦੋਂ ਕਾਲਜ 'ਚ ਵੀ ਹੁੰਦੇ ਸੀ ਤਾਂ ਜਿਵੇਂ ਆਪਾਂ ਵਿਚਾਰਾਂ ਦਾ ਕਹਿ ਦਿੰਦੇ ਆ ਨਾ ਵੀ ਆਪਣੀ ਸਾਂਝ ਵੀ ਉਹਨਾਂ ਦੋਸਤਾਂ ਨਾਲ ਹੁੰਦੀ ਆ ਜਿਨ੍ਹਾਂ ਨਾਲ ਆਪਣੇ ਵਿਚਾਰ ਰਲਦੇ ਆ।
ਹੂੰ ਹੂੰ
ਤਾਂ ਜਿਹੜਾ ਗੈਂਗਲੈਂਡ ਦਾ ਇਸ ਫਿਲਮ ਦਾ ਜਿਹੜਾ ਬੇਸ ਹੈਗਾ, ਉਹ ਇੱਕ ਫੈਮਿਲੀ ਦੇ ਵਿੱਚ ਜਿਹੜੇ ਧੜੇ ਹੈਗੇ ਆ, ਕਿਉਂਕਿ ਮੈਨੂੰ ਐ ਲੱਗਦਾ ਹੁੰਦਾ ਕਿ ਫੈਮਿਲੀ ਦੇ ਵਿੱਚ ਵੀ ਰਾਜਨੀਤੀ ਹੁੰਦੀ ਆ ਕਿਤੇ ਨਾ ਕਿਤੇ, ਤਾਂ ਉਹਦੇ ਵਿੱਚ ਕੁਝ ਪੁਰਾਣੇ ਜਿਵੇਂ ਕਹਿ ਦਈਏ ਆਪਣੀ ਪੀੜ੍ਹੀ ਦੀਆਂ ਗਲਤੀਆਂ, ਨਵੀਂ ਪੀੜ੍ਹੀ ਉਹ ਕਿਵੇਂ ਕ੍ਰਾਸ ਕਰਦੇ ਆ, ਤਾਂ ਗੈਂਗਲੈਂਡ ਉਹ ਸਾਰੀ ਫਿਲਮ ਹੈਗੀ ਆ।
ਹੂੰ ਹੂੰ ਹੂੰ
ਦੂਸਰੀ ਗੱਲ ਵੀਰੇ, ਮੈਨੂੰ ਐ ਲੱਗਦਾ ਹੁੰਦਾ ਕਿ ਹਰ ਦੌਰ ਦੇ ਵਿੱਚ, ਹਰ ਸਦੀ ਦੇ ਵਿੱਚ ਇਨਸਾਨ ਹਮੇਸ਼ਾ ਇਨਸਾਨ ਰਿਹਾ।
ਹੂੰ ਹੂੰ
ਆਪਾਂ ਇਹ ਨਹੀਂ ਕਹਿ ਸਕਦੇ ਕਿ ਅੱਜ ਕੋਈ ਚੀਜ਼ ਹੋ ਗਈ, ਪਹਿਲਾਂ ਨਹੀਂ ਹੈਗੀ ਸੀ।
ਹੂੰ
ਅੱਜ ਇਹ ਆ ਵੀ ਸੋਸ਼ਲ ਨੈਟਵਰਕ ਆ ਗਿਆ ਤਾਂ ਆਪਾਂ ਉਹ ਚੀਜ਼ ਆਪਾਂ ਨੂੰ ਜ਼ਿਆਦਾ ਐਂ ਲੱਗਦੀ ਹੈ, ਪਰ ਮੈਨੂੰ ਇਹ ਲੱਗਦਾ ਕਿ ਹੁਣ ਦੇ ਟਾਈਮ 'ਚ ਆਪਾਂ ਨੈਗੇਟਿਵ ਨਿਊਜ਼ ਜ਼ਿਆਦਾ ਵਾਇਰਲ ਹੁੰਦੀ ਆ, ਪੋਜ਼ਿਟਿਵ ਚੀਜ਼ ਨੂੰ ਆਪਾਂ ਘੱਟ ਉਹ ਚੀਜ਼ ਕਰਦੇ ਹਾਂ।
ਹੂੰ ਹੂੰ ਹੂੰ
ਔਰ ਦੂਸਰੀ ਗੱਲ ਆ ਵੀਰੇ, ਫਿਲਮ ਹਮੇਸ਼ਾ ਫਿਲਮ ਰਹੀ ਆ।
ਹੂੰ
ਬਹੁਤ ਵਾਰੀ ਸਾਨੂੰ ਸਵਾਲ ਕੀਤਾ ਜਾਂਦਾ ਹੈ ਕਿ ਫਿਲਮਾਂ ਦੇ ਕਰਕੇ ਆਹ ਚੀਜ਼ਾਂ ਹੋ ਗਈਆਂ। ਮੈਨੂੰ ਲੱਗਦਾ ਕਿ ਫਿਲਮ ਬਹੁਤ ਛੋਟਾ ਜਿਹਾ ਪਾਰਟ ਆ, ਜਿਹਦੇ ਨਾਲ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਸੁਸਾਇਟੀ ਨੂੰ ਬਦਲਿਆ ਜਾ ਸਕੇ।
ਹੂੰ ਹੂੰ
ਨਾ ਅਸੀਂ ਚੰਗੀ ਫਿਲਮ ਵੇਖ ਕੇ ਬਦਲ ਸਕਦੇ ਹਾਂ, ਨਾ ਅਸੀਂ ਮਾੜੀ ਫਿਲਮ ਵੇਖ ਕੇ ਬਦਲ ਸਕਦੇ ਹਾਂ। ਔਰ ਆਡੀਅੰਸ ਇੰਨੀ ਸਮਝਦਾਰ ਆ ਕਿ ਉਹ ਆਰਟਿਸਟ ਨਾਲੋਂ ਵੀ ਜ਼ਿਆਦਾ ਸਮਝਦਾਰ ਹੈਗੀ ਆ। ਆਰਟਿਸਟ ਫਿਰ ਵੀ ਇਮੋਸ਼ਨਲੀ ਜਦੋਂ ਅਸੀਂ ਕਰੈਕਟਰ ਕਰਦੇ ਹਾਂ ਤਾਂ ਸਾਨੂੰ ਕਰੈਕਟਰ ਚੋਂ ਕਈ ਵਾਰੀ ਨਿਕਲਣ ਲੱਗਿਆ, ਕਈ ਵਾਰੀ ਹਰ ਐਕਟਰ ਦਾ ਇੱਕ ਇੰਡੀਵਿਜੂਅਲ ਹੁੰਦਾ, ਤਾਂ ਆਡੀਅੰਸ ਨੂੰ ਇਹ ਪਤਾ ਹੁੰਦਾ ਕਿ ਇਹ ਫਿਲਮ ਹੈਗੀ।
ਹੂੰ
ਸੋ ਮੈਂ ਪੰਜਾਬ ਨੂੰ ਇਦਾਂ ਨਹੀਂ ਦੇਖਿਆ ਕਦੇ ਵੀ, ਨਾ ਮੈਂ ਦੇਖਦਾ, ਨਾ ਮੈਂ ਕਦੇ ਦੇਖੂੰਗਾ ਇਸ ਚੀਜ਼।
ਹੂੰ ਅੱਛਾ, ਹੁਣ ਤੁਸੀਂ ਕਿਵੇਂ ਦੇਖਦੇ ਹੋ ਜਿਹੜੀਆਂ ਯੂਨੀਵਰਸਿਟੀਆਂ ਸਿੱਖਿਆ ਦਾ ਮੰਦਰ ਨੇ, ਉਹਨਾਂ ਦੇ ਵਿੱਚ ਜਿਹੜੀਆਂ ਪਿਛਲੇ ਦਿਨੇ ਵੀ ਘਟਨਾਵਾਂ ਹੋਈਆਂ?
ਜੀ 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 ਜੀ। ਦੇਖੋ ਵੀਰੇ, ਹੁਣ ਮੈਨੂੰ ਇਹ ਲੱਗਦਾ ਕਿ ਮੈਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਿਆ ਹਾਂ, ਤਾਂ ਜੇ ਆਪਾਂ ਇਹ ਕਹਿ ਦਈਏ ਕਿ ਪਹਿਲਾਂ ਲੜਾਈ ਹੁੰਦੀ ਸੀ ਜਾਂ ਪਹਿਲਾਂ ਕਾਲਜਾਂ ਦੇ ਵਿੱਚ ਹੁੰਦੀ, ਤਾਂ ਹੁਣ ਮਾਹੌਲ ਵੀਰੇ ਬਹੁਤ ਚੇਂਜ ਹੋ ਗਿਆ।
ਹੂੰ ਹੂੰ
ਹੁਣ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਹਰ ਇੰਡੀਵਿਜੂਅਲ ਨਾ ਆਪਦੀ ਰੇਸ ਤੇ ਆਪਦੀ ਇੱਕ ਜਰਨੀ ਦੇ ਵਿੱਚ ਲੱਗਿਆ ਹੋਇਆ, ਜੋ ਮੇਰੇ ਆਸੇ-ਪਾਸੇ ਹੈਗਾ।
ਹੂੰ
ਮੈਨੂੰ ਇਹ ਹੁੰਦਾ ਕਿ ਵੀਰੇ ਦੁਨੀਆ ਨੂੰ ਅਸੀਂ ਆਪਦੀ ਨਜ਼ਰ ਨਾਲ ਦੇਖਦੇ ਹਾਂ, ਦੁਨੀਆ ਨੂੰ ਅਸੀਂ ਕਿਸੇ ਦੀ ਨਜ਼ਰ ਨਾਲ ਨਹੀਂ ਦੇਖ ਸਕਦੇ।
ਹੂੰ ਹੂੰ
ਔਰ ਮੇਰੇ ਲਈ ਹਮੇਸ਼ਾ ਹੀ ਉਹ ਚੀਜ਼ ਦੀ ਐਜੂਕੇਸ਼ਨ ਦੀ ਅਹਿਮੀਅਤ ਹੈ, ਉਹ ਰਹੂਗੀ।
ਹੂੰ
ਔਰ ਹਰ ਚੀਜ਼ਾਂ ਸੇਮ ਟਾਈਮ ਤੇ ਅਸੀਂ ਗ੍ਰੇ ਸ਼ੇਡ ਹੁੰਨੇ ਆ, ਅਸੀਂ ਵਿਲਨ ਵੀ ਹੈਗੇ ਆ, ਅਸੀਂ ਹੀਰੋ ਹੈਗੇ ਆ।
ਹੂੰ ਹੂੰ ਹੂੰ
ਸਿਚੁਏਸ਼ਨ ਕਈ ਵਾਰੀ ਉਹ ਜਿਹੀ ਕ੍ਰੀਏਟ ਹੁੰਦੀ ਆ, ਰਿਐਕਟ ਕੀ ਕਰਦੇ ਆ ਉਹ ਇੰਪੋਰਟੈਂਟ ਹੁੰਦਾ ਹੈ। ਕਿਸੇ ਦੇ ਰਿਐਕਟ ਨੂੰ ਅਸੀਂ ਕਿਸੇ ਦੇ ਥੋਪ ਨਹੀਂ ਸਕਦੇ ਕਿ ਉਹ ਸਿਚੁਏਸ਼ਨ ਮੇਰੇ ਕੋਲ ਆਈ ਤਾਂ ਉਹਦੇ ਕਰਕੇ ਮੇਰੇ ਨਾਲ ਇਹ ਹੋ ਗਿਆ। ਸੋ ਮੇਰੇ ਲਈ ਫਿਲਮਾਂ ਹਮੇਸ਼ਾ ਫਿਲਮਾਂ ਰਹੀਆਂ ਨੇ, ਮੇਰੇ ਲਈ ਫਿਲਮਾਂ ਹਮੇਸ਼ਾ entertainment.
ਠੀਕ ਹੈ। ਹੂੰ ਅੱਛਾ ਬਾਈ ਜੀ, ਤੁਸੀਂ ਜਿਵੇਂ ਪੁਲਿਸ ਦਾ ਕਿਰਦਾਰ ਕਰ ਰਹੇ ਹੋ, ਅਫਸਰ ਦਾ ਕਿਰਦਾਰ ਕਰ ਰਹੇ ਹੋ, ਤੁਹਾਡੇ ਆਲੇ ਦੁਆਲੇ ਕੀ ਪੁਲਿਸ ਦਾ ਮਾਹੌਲ ਰਿਹਾ?
ਹਾਂਜੀ
ਕੋਈ ਤੁਹਾਡਾ ਰਿਸ਼ਤੇਦਾਰ ਵੀ ਪੁਲਿਸ 'ਚ ਹੋਊਗਾ, ਕੋਈ ਚਾਚਾ, ਮਾਮਾ, ਫੁੱਫੜ ਵੀ ਹੋਊਗਾ, ਤਾਂ ਉਸ ਚੀਜ਼ ਨੂੰ ਤੁਸੀਂ ਫਿਲਮ ਦੇ ਵਿੱਚ ਕਿਵੇਂ ਇੰਪਲੀਮੈਂਟ ਕੀਤਾ?
ਹਾਂਜੀ ਹਾਂ, ਹਾਂਜੀ ਹਾਂ।
ਤੇ ਆਪ ਤੁਸੀਂ ਪੁਲਿਸ ਆ ਜਿਹੜੀ ਪੰਜਾਬ ਪੁਲਿਸ ਖਾਸ ਕਰਕੇ, ਉਹਦਾ ਹੁਣ ਦੇ ਰੂਪ ਦੇ ਵਿੱਚ ਕੀ ਨਜ਼ਰੀਆ ਦੇਖਦੇ ਹੋ ਕਿ ਹੁਣ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਜਾਂ ਸਰਕਾਰ ਦੀਆਂ ਹੋਰ ਮੁਹਿੰਮਾਂ ਚੱਲ ਰਹੀਆਂ ਨੇ, ਤੁਸੀਂ ਇਸ ਰੂਪ ਨੂੰ ਕਿਵੇਂ ਦੇਖਦੇ ਹੋ ਕਿ ਕਿੱਥੇ ਪੁਲਿਸ ਸਹੀ ਹੁੰਦੀ ਆ ਜਾਂ ਤੁਸੀਂ ਕਿੱਥੇ ਇਹ ਮੰਨਦੇ ਹੋ ਵੀ ਯਾਰ ਇੱਥੇ ਪੁਲਿਸ ਧੱਕਾ ਵੀ ਕਰਦੀ ਆ?
ਪੁਲਿਸ ਨਾਲ ਸਾਡਾ ਬਈ ਪਰਿਵਾਰਕ ਤੌਰ ਤੇ ਇੱਕ ਸਾਂਝ ਰਹੀ ਹੋਈ ਆ। ਸਾਡੇ ਚਾਚੇ ਤਾਏ ਪੁਲਿਸ ਰਹੇ ਨੇ, ਵਧੀਆ ਰੈਂਕਿੰਗ ਆਫਸਰਸ ਸੀਗੇ।
ਹੂੰ
ਹੁਣ ਮੇਰੇ ਦੋ ਕਜ਼ਨਸ ਨੇ, ਉਹ ਦੋਨੋਂ ਵਧੀਆ, ਬਹੁਤ ਵਧੀਆ ਰੈਂਕ ਤੇ ਨੇ, ਪੁਲਿਸ ਵਿੱਚ ਨੇ।
ਹੂੰ ਹੂੰ
ਇਨਫੈਕਟ ਜਦੋਂ ਮੈਂ ਕੋਈ ਜੂਨੀਅਰ ਵਰਗੀ ਕੋਈ ਸਕ੍ਰਿਪਟ ਲਿਖਣੀ ਸੀਗੀ ਜਿਹਦੇ 'ਚ ਮੈਂ ਕੋਈ ਇੱਕ ਐਂਟੀ ਹੀਰੋ ਪਲੇ ਕਰ ਰਿਹਾ ਜਿਹਦੇ ਪੁਲਿਸ ਪਿੱਛੇ ਪਈ ਹੋਈ ਆ, ਉਦੋਂ ਵੀ ਮੈਂ ਮੇਕ ਸ਼ੋਰ ਕਰਦਾ ਹੁੰਦਾ ਵੀ ਮੈਂ ਉਹਨਾਂ ਨੂੰ ਪਹਿਲਾਂ ਫੋਨ ਕਰਕੇ ਸਿਰਫ ਇਹ ਨਹੀਂ ਵੀ ਵਰਦੀ ਦੇ ਬਈ ਜੇ ਕੋਈ SHO inspector rank ਦਾ ਬੰਦਾ, ਉਹਦੀ ਵਰਦੀ ਦੇ ਕਿੰਨੇ ਤਾਰੇ ਹੁੰਦੇ ਨੇ, ਫੀਤੀ ਕਿਹੜੇ ਰੰਗ ਦੀ ਕਿਹੜੇ ਰੈਂਕ ਤੇ ਮਿਲਦੀ ਆ, ਉਹ ਬੇਸਿਕ ਜਨਰਲ ਨੌਲੇਜ ਤੋਂ ਲੈ ਕੇ ਜਿਹੜਾ ਕ੍ਰਿਮੀਨਲ ਨੂੰ ਟਰੈਕ ਕਰਨ ਦਾ ਜਾਂ ਉਹਨੂੰ ਫੜਨ ਤੱਕ ਜਾਣ ਦਾ ਜਿਹੜਾ ਸਫ਼ਰ ਹੈ, ਉਹ ਚੀਜ਼ਾਂ ਵੀ ਮੈਂ ਨਾਟ ਉਹ ਤੇ ਓਬਵੀਅਸਲੀ ਉਹਨੂੰ ਬਹੁਤ ਐ ਐਗਜ਼ੈਕਟਲੀ ਨਹੀਂ ਦੱਸਦੇ, ਪਰ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਉਹਦੀ ਵਰਤੋਂ ਕਰਦੇ ਨੇ, ਕਿਹੜੀਆਂ ਚੀਜ਼ਾਂ ਨਾਲ ਛੇਤੀ ਉਹ ਹਾਸਲ ਕਰ ਲੈਂਦੇ ਨੇ ਵੀ ਉਹ ਜਿਹੜਾ ਉਹਨੂੰ ਕੈਪਚਰ ਕਰਨਾ, ਜਾਂ ਕਈ ਵਾਰੀ ਇੰਡੀਆ ਤੋਂ ਬਾਹਰ ਜਿਵੇਂ ਕ੍ਰਿਮੀਨਲਸ ਹੁੰਦੇ ਨੇ ਉਹ ਫਿਰ ਰੂਟ ਕੀ ਹੁੰਦਾ, ਉਹਦੇ ਵਿੱਚ ਲੀਗੈਲਿਟੀਜ਼ ਕਿਵੇਂ ਹੁੰਦੀਆਂ ਨੇ।
ਹੂੰ ਠੀਕ ਹੈ। ਹੂੰ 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 ਹੂੰ
ਸੋ ਇਨਫੈਕਟ ਇਹਦੇ ਵਿੱਚ ਮੈਂ ਐਜ਼ ਅ ਪ੍ਰੋਡਿਊਸਰ ਰਾਈਟਰ ਨਹੀਂ ਹੈਗਾ, ਬਟ ਡਾਇਰੈਕਟਰ ਸਾਹਿਬ ਜਿਵੇਂ ਸੈਵੀਓ ਆ, ਉਹਨਾਂ ਨੂੰ ਮੈਂ ਉਹੀ ਆਪਣੇ ਜਿਹੜੇ ਕਜ਼ਨ ਭਾਜੀ ਨੇ, ਉਹਨਾਂ ਨਾਲ ਮੈਂ ਫੋਨ ਤੇ ਗੱਲ ਕਰਾਈ। ਮੈਂ ਕਿਹਾ ਬਈ ਯੂਨੀਫਾਰਮ ਤੇ ਸਾਰੇ ਉੱਥੋਂ ਲੈ ਕੇ, ਜੇ ਮੈਂ ਇੱਕ ਇੰਸਪੈਕਟਰ ਰੈਂਕ ਦਾ ਬੰਦਾ ਪਲੇ ਕਰ ਰਿਹਾ, ਵੀ ਆਪਾਂ ਗਲਤੀ ਨਾ ਆਪਣੇ ਕੋਲੋਂ ਵੀ ਫੀਤੇ ਦੇ ਰੰਗ 'ਚ ਜਾਂ ਤਾਰੇ ਤਿੰਨ ਹੁੰਦੇ ਨੇ ਆਪਾਂ ਨੂੰ ਪਤਾ, ਉਹ ਵੀ ਦੀ ਕੋਈ ਗਲਤੀ ਨਾ ਹੋਵੇ। ਤੇ ਜੇ ਇੰਸਪੈਕਟਰ ਕੈਜੂਅਲ ਆ, ਜਿਵੇਂ ਜਿਹ 'ਚ ਸ਼ਰਟ ਥੋੜੀ ਕੈਜੂਅਲ ਹੁੰਦੀ ਹੈ ਬਟ ਬਾਕੀ ਸਾਰਾ ਉਹਨੇ ਪਾਇਆ, ਉਹਦੇ ਨਾਲ ਵੀ ਜੇ 50 ਬੰਨੀ ਹੈ ਕਿਹੜੇ ਰੰਗ ਦੀ ਹੈ ਤੇ ਪੱਗ ਵਰਦੀ ਦੇ ਨਾਲ ਮੈਚਿੰਗ ਆ, ਉਹ ਡਿਟੇਲ ਤੋਂ ਲੈ ਕੇ ਇਹਨਾਂ ਦੀ ਸਿਚੁਏਸ਼ਨ ਜਿਹੜੀ ਸੀਗੀ ਗੈਂਗਸ ਦੀ, ਇਹਨਾਂ ਦਾ ਪਰਿਵਾਰਕ ਮਸਲਾ ਏ, ਉਵੇਂ ਸੜਕਾਂ ਦੇ ਉੱਤਰ ਕੇ ਲੋਕਾਂ ਨਾਲ ਕੋਈ ਜਾਤੀ ਉਹ ਵਾਲਾ ਕੰਮ ਨਹੀਂ ਹੈਗਾ, ਇੱਕ ਪਰਿਵਾਰਕ ਪੁਰਾਣਾ ਤੁਰਿਆ ਆਉਂਦਾ ਮਸਲਾ, ਇਹਨਾਂ ਦੀ ਆਪਸੀ ਲੜਾਈ ਉਹਦੇ ਤੇ ਆਧਾਰਿਤ ਹੈ। ਸੋ ਉਹ ਗੱਲ ਉਹਨਾਂ ਨੂੰ ਸੁਣਾ ਕੇ, ਤੇ ਮੈਂ ਹੁਣ ਪੁਲਿਸ ਵਾਲਾ ਜਿਹੜਾ ਮੈਂ ਚਾਹੁੰਦਾ ਵਾਂ ਵੀ ਇਹ ਚੀਜ਼ ਨੂੰ ਠੱਲ ਪਵੇ, ਇਹਨੂੰ ਬੜਾਵਾ ਨਾ ਦਿੱਤਾ ਜਾਵੇ ਕਿ ਇਹ ਬਾਹਰ ਆਵੇ ਨਾ, ਹੋਰ ਨਾ ਵਧੇ। ਮੈਂ ਉਹਨਾਂ ਕੋਲ ਇੱਕ ਲੀਗਲ ਸਟੈਂਡ ਪੁਆਇੰਟ ਤੋਂ ਵੀ ਪੁੱਛਿਆ ਵੀ ਆਹ ਚੀਜ਼ ਨੂੰ ਬੀਇੰਗ ਐਨ ਐਸਐਚਓ ਮੈਂ ਕਿਵੇਂ ਕੇਟਰ ਕਰ ਸਕਦਾ, ਪ੍ਰੋਵਾਈਡਡ ਮੇਰੇ ਇੱਕ ਸੀਨੀਅਰ ਕੈਰੈਕਟਰ ਨੇ ਜਿਹੜੇ ਚਾਹੁੰਦੇ ਨੇ ਵੀ ਉਹ ਨਾ ਹੋਵੇ, ਉਹ ਅੜਚਨ ਨੂੰ ਵੀ ਕਿਵੇਂ ਆਪਾਂ ਉਹਨੂੰ ਓਵਰਕਮ ਕਰਨਾ, ਤੇ ਆਹ ਚੀਜ਼ ਵੀ ਜਿਹੜੀ ਮੈਂ ਚਾਹੁੰਦਾ ਇਹ ਹੋਣੀ ਚਾਹੀਦੀ ਹੈ। ਲਿਖੀ ਤਾਂ ਇੱਕ ਤਰੀਕੇ ਨਾਲ ਜ਼ਰੂਰ ਹੁੰਦੀ ਹੈ, ਬਟ ਇੱਕ ਲੀਗਲ ਪੁਆਇੰਟ ਆਫ View ਤੁਹਾਨੂੰ ਮਿਲ ਜਾਂਦਾ ਨਾ, ਬੰਦਾ ਲਿਖਣ ਵਾਲਾ ਹੋਰ ਤਕੜਾ ਹੋ ਜਾਂਦਾ ਸੋਚ ਕੇ ਵੀ ਯਾਰ ਮੈਂ ਜੋ ਲਿਖਿਆ ਇਹਨੂੰ ਮੈਂ ਲੀਗਲੀ ਐ ਬੈਕ ਕਰਦਾ।
ਅੱਛਾ, ਇਹਦੇ ਤੋਂ ਨਾ ਬਾਈ ਇੱਕ ਗੱਲ ਹੋਰ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਵੀ ਇਹ ਤੁਹਾਡੀ ਸ਼ਿੱਦਤ ਆ, ਤੁਹਾਡਾ ਪਿਆਰ ਆ ਕਰੈਕਟਰ ਲਈ, ਇਹ ਕਿਵੇਂ ਆਉਂਦਾ? ਕਿਉਂਕਿ ਤੁਸੀਂ ਐਜ਼ ਅ ਪ੍ਰੋਡਿਊਸਰ ਵੀ ਰਹੇ ਹੋ।
ਹਾਂਜੀ।
ਫਿਰ ਪ੍ਰੋਡਿਊਸਰ ਤੋਂ ਐਕਟਰ ਬਣਨ ਦਾ ਕਿਵੇਂ ਸੋਚਿਆ ਤੇ ਇੰਨੀ ਸ਼ਿੱਦਤ ਕਿਵੇਂ ਸੋਚਦੇ ਹੋ ਵੀ ਯਾਰ ਮੈਂ ਜੋ ਕੰਮ ਕਰਨਾ, ਹਾਲਾਂਕਿ ਤੁਹਾਡੀ ਫਿਲਮ ਜੂਨੀਅਰ ਵੀ ਆਈ, ਉਹ ਉਸ ਲੈਵਲ ਦੀ ਨਹੀਂ, ਲੋਕਾਂ ਦਾ ਪਿਆਰ ਮਿਲਿਆ, ਪਰ ਫਿਰ ਵੀ ਤੁਸੀਂ ਅਗਲੀ ਫਿਲਮ ਲਈ ਮਿਹਨਤ ਕਰੀ ਆ। ਇਹਦੇ ਪਿੱਛੇ ਕੁਝ ਤਾਂ ਹੁੰਦਾ ਹੀ ਆ ਵੀ ਯਾਰ ਆਹ ਪ੍ਰੂਵ ਕਰਨਾ, ਕੀ ਪ੍ਰੂਵ ਕਰਨ ਦੇ ਚੱਕਰ ਚੋਂ?
ਪ੍ਰੂਵ ਬਈ ਕਿਸੇ ਨੂੰ ਗਲਤ ਨਹੀਂ ਪ੍ਰੂਵ ਕਰਨਾ, ਆਪਣੇ ਆਪ ਨੂੰ ਸਹੀ ਪ੍ਰੂਵ ਕਰਨਾ। ਬਈ ਆਪਣੇ ਆਪ ਨੂੰ ਲੈ ਕੇ ਦਿਮਾਗ 'ਚ ਇੱਕ ਮਕਾਮ ਤੈਅ ਕੀਤਾ ਹੋਇਆ, ਸੋਚਿਆ ਹੋਇਆ, ਉਹ ਸਫ਼ਰ ਤੈਅ ਕਰਨਾ, ਉੱਥੋਂ ਤੱਕ ਪਹੁੰਚਣਾ, ਉਹ ਹੈਗਾ ਹੈ ਵੀ ਇੱਕ ਫਿਲਮ ਮੇਕਰ ਵਧੀਆ ਬਣਨਾ। ਉਹ ਵਾਇਆ ਪ੍ਰੋਡਕਸ਼ਨ ਕਰਦਿਆਂ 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 ਮੈਨੂੰ ਕਿਤੇ ਨਾ ਕਿਤੇ ਫਿਗਰ ਆਊਟ ਹੋ ਗਿਆ ਸੀਗਾ ਵੀ ਇਹ ਇਕੱਲੇ ਪ੍ਰੋਡਿਊਸਰ ਹੋਣ ਨਾਲ ਇਹ ਚੀਜ਼ ਨਹੀਂ ਇਹ ਸਫਲਤਾ ਨਹੀਂ ਮਿਲਣੀ। ਮੈਂ ਆਪ ਐਕਟਰ ਬਣਨ ਦੇ ਹੱਕ 'ਚ ਨਹੀਂ ਸੀਗਾ ਵੀ ਜੇ ਮੈਂ ਹੁੰਦਾ ਤੇ ਬੰਬੂ ਘਾਟ ਬਹੁਤ ਵੱਡੀ ਫਿਲਮ ਸੀ, ਵੇਲ ਬਰਾਤਾਂ ਵੱਡੀਆਂ ਫਿਲਮਾਂ ਸੀਗੀਆਂ ਸਾਡੀਆਂ, ਮੈਂ ਉਹਦੇ 'ਚ ਕੋਈ ਨਾ ਕੋਈ ਕਰੈਕਟਰ ਤੋਂ ਸ਼ੁਰੂਆਤ ਕਰ ਸਕਦਾ ਸੀ। ਐਕਟਰ ਬਣਨਾ ਮੇਰੇ ਦਿਮਾਗ 'ਚ ਨਹੀਂ ਸੀਗਾ, ਮੈਂ ਕੋਈ ਐਕਟਿੰਗ ਦੇ ਖਿਲਾਫ ਵੀ ਨਹੀਂ ਸੀਗਾ, ਪਰ ਮੈਨੂੰ ਲੱਗਦਾ ਨਹੀਂ ਸੀਗਾ ਵੀ ਮੈਂ ਪਰਫਾਰਮ ਕਰ ਪਾਵਾਂਗਾ ਜਾਂ ਕੈਮਰੇ ਅੱਗੇ ਬੋਲਣਾ। ਜੋ ਇਹ ਕਰਦੇ ਨੇ ਮੈਨੂੰ ਉਹ ਬਹੁਤ ਵੱਡਾ, ਅੱਜ ਵੀ ਜਿਸ ਲੈਵਲ ਤੇ ਸਾਰੇ ਭਰਾ ਪਰਫਾਰਮ ਕਰਦੇ ਨੇ, ਜਿਹੜੀਆਂ ਕੁੜੀਆਂ ਵੀ ਨੇ, ਮੈਨੂੰ ਅੱਜ ਵੀ ਲੱਗਦਾ ਵੀ ਮੈਂ ਉਸ ਲੈਵਲ ਤੇ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ, ਬਸ ਇਹਨਾਂ ਦੇ ਵਿੱਚ ਨਜ਼ਰ ਆ ਕੇ ਓਪਰਾ ਨਾ ਲੱਗਾ ਯਾਰ ਵੀ ਇਹੋ ਜਿਹਾ ਕੰਮ ਨਾ ਹੋਵੇ। ਪਰ ਇਹਨਾਂ ਨਾਲ ਕੰਮ ਕਰਕੇ ਇੱਕ ਹੌਸਲਾ ਵੀ ਬੜਾ ਦੁੱਗਣਾ ਚੌੜਾ ਹੁੰਦਾ ਵੀ ਯਾਰ ਨਹੀਂ ਜੇ ਓਪਰਾ ਲੱਗਦਾ ਪਿਆ ਮਤਲਬ ਠੀਕ ਹੀ ਆ, ਫਿਰ ਕਰਦੇ ਨਹੀਂ ਆ।
ਨਹੀਂ ਅੱਛਾ, ਗਲਤੀਆਂ ਕਿਹਦੇ ਤੋਂ ਕਹਿੰਦੇ ਹੋ ਵੀ ਯਾਰ ਇਹ 'ਚ ਗਲਤੀ ਲੱਭ ਕੇ ਦਿਖਾ?
ਗਲਤੀ ਨਹੀਂ ਬਈ, ਉਹ ਇੱਕ ਜਿਹੜੀ ਗੱਲ ਆ ਇਹਨਾਂ ਨੂੰ ਬਹੁਤ ਪੁਰਾਣੀ ਪਤਾ ਲੱਗੀ, ਮੈਨੂੰ ਹੁਣ ਕਰਦਿਆਂ ਪਤਾ ਲੱਗੀ ਆ ਵੀ ਇਹਦੇ 'ਚ ਤਾਂ ਬੇਸਿਕਲੀ ਤੁਹਾਡਾ ਨਾ ਕੌਨਫੀਡੈਂਸ ਇੱਕ ਤੁਹਾਡੇ ਆਪਣੇ ਹੀ ਬੱਦਲ ਜਿਹੇ ਬਣਾਏ ਹੁੰਦੇ ਨੇ, ਉਹੀ ਤੋੜਨੇ ਨੇ ਤੁਸੀਂ ਵੀ ਯਾਰ ਵੀ ਮੈਂ ਹੁਣ ਜਿਵੇਂ ਬਹੁਤ ਓਵਰ ਥਿੰਕਰ ਆ, ਮੇਰੇ ਦਿਮਾਗ 'ਚ ਕਨਸਟੈਂਟ ਖਿਆਲ ਆਊਗਾ ਯਾਰ ਜੇ ਮੈਂ ਐਂ ਕਰਤਾ ਯਾਰ ਮਤਲਬ ਮਜ਼ਾਕ ਨਾ ਬਣ ਜੇ, ਗਲਤ ਨਾ ਹੋ ਜੇ ਕੰਮ।
ਹੈਨਾ। ਫਿਰ ਜਦੋਂ ਇਹਨਾਂ ਵਰਗੇ ਵੀਰ ਭਰਾ ਸਾਹਮਣੇ ਉਹਦੇ ਨਾਲ ਚਾਰ ਗੁਣਾ ਜ਼ਿਆਦਾ ਕਰਦੇ, ਮੈਂ ਨਹੀਂ ਯਾਰ ਇੰਨਾ ਮੈਂ ਗਲਤ ਸੋਚੀ ਜਾਂਦਾ, ਇੰਨਾ ਕੁ ਤੋੜ ਕੇ ਵੇਖ ਲਾ।
ਹੂੰ
ਉਹ ਹੌਲੀ ਹੌਲੀ ਕਰਦੇ ਆ ਜਿਹੜਾ ਬੱਦਲ ਹੈ ਨਾ ਬਈ, ਉਹ ਟੁੱਟਦਾ ਜਾਂਦਾ।
ਹੂੰ
ਤੁਹਾਨੂੰ ਜਿੰਨਾ ਕੁ ਤੁਸੀਂ ਤੋੜ ਲਿਆ ਹੁੰਦਾ, ਉਹ ਅਗਲੀ ਵਾਰੀ ਕੰਮ ਆਉਂਦਾ ਤੁਹਾਡੇ ਦੁਬਾਰਾ, ਫਿਰ ਤੁਸੀਂ ਹੋਰ ਖੁੱਲ੍ਹਦੇ ਹੋ।
ਹੂੰ ਹੂੰ
ਸੋ ਇਹ ਝਾਕਾ ਹੀ ਹੈ ਜਿਹੜਾ ਕਿ ਮੈਨੂੰ ਇੱਕ ਦੋ ਫਿਲਮਾਂ ਕਰਦਿਆਂ ਕਰਦਿਆਂ ਪਤਾ ਲੱਗਾ, ਇਹ ਝਾਕਾ ਇਹ ਚੋਂ ਨਿਕਲਣਾ ਪੈਣਾ ਪਰ।
ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਚੰਗੇ ਝਾਕੇ, ਜਦੋਂ ਝਾਕੇ ਖੋਲਦੇ ਨੇ ਫਿਰ ਤਾਲੇ ਲੱਗਦੇ ਨੇ। ਫਿਰ ਉਹ ਤਾਂ ਨਹੀਂ ਚੱਕਰ ਵੀ ਕਿਤੇ ਆਪਦੀ ਜ਼ਿੰਦਗੀ 'ਚ ਵੀ ਖੋਲਿਆ ਕਦੇ ਝਾਕਾ?
ਨਹੀਂ, ਉਹ ਆਪਣੇ ਤੇ ਵੈਸੇ ਨਹੀਂ। ਹਾਂ, ਇਹਦੇ ਕਰਕੇ ਜਿਹੜਾ ਕੌਨਫੀਡੈਂਸ ਵਾਲਾ ਇੱਕ ਝਾਕਾ ਜਿਹੜਾ, ਉਹ ਚੀਜ਼ ਦਾ ਜ਼ਰੂਰ ਫਰਕ ਪਿਆ।
ਹੂੰ ਠੀਕ ਹੈ।
ਆਮ ਜਿਹੜਾ ਆਮ ਜ਼ਿੰਦਗੀ 'ਚ ਆਪਾਂ ਜਿਵੇਂ ਵਿਚਰਦੇ ਹਾਂ ਯਾਰਾਂ ਦੋਸਤਾਂ ਨਾਲ, ਭਾਈਆਂ ਭੈਣਾਂ ਨਾਲ, ਉਹ 'ਚ ਕੌਨਫੀਡੈਂਸ ਦਾ ਇੱਕ ਜ਼ਰੂਰ ਇਜ਼ਾਫਾ ਹੋਇਆ।
ਹੂੰ ਗੁੱਡ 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 ਗੁੱਡ। ਧੀਰਜ ਬਾਈ, ਤੁਸੀਂ ਕਿਵੇਂ ਦੇਖਿਆ? ਕਿਉਂਕਿ ਜਿਵੇਂ ਤੁਹਾਡੇ ਜਿਹੜੇ ਕਿਰਦਾਰ ਸ਼ੁਰੂ 'ਚ ਨਿਕਲ ਕੇ ਸਾਹਮਣੇ ਆਏ ਜਾਂ ਜੋ ਤੁਹਾਡੀ ਕੈਮਰੇ ਤੇ Presence ਹੁੰਦੀ ਆ, ਬੜਾ ਸਾਊ ਜਿਹਾ ਮੁੰਡਾ, ਸ਼ਰੀਫ ਜਿਹਾ ਮੁੰਡਾ, ਵੀ ਕਦੇ ਕਿਸੇ ਦੇ ਮੈਂ ਕਹਿੰਦਾ ਵੀ ਮੁੱਕੀ ਵੀ ਨਹੀਂ ਮਾਰੀ ਹੋਣੀ, ਤੇ ਫਿਰ ਉਹ ਕਿਵੇਂ ਲੈ ਕੇ ਆਉਣੇ ਆ ਵੀ ਹੱਥ 'ਚ ਬੰਦੂਕ ਚੱਕਦੇ ਨੇ, ਤੇ ਫਿਲਮ ਦੇ ਵਿੱਚ ਮੈਂ ਵੇਖਣਾ ਵੀ ਸਾਰਾ ਗੁੱਸਾ ਇੱਕ ਵਾਰੀ 'ਚ ਹੀ ਕੱਢਤਾ।
ਜੀ ਜੀ ਜੀ। ਮੈਨੂੰ ਲੱਗਦਾ ਹੁੰਦਾ ਵੀਰੇ ਕਿ ਇਹੀ ਬਿਊਟੀ ਆ ਸਿਨੇਮੇ ਦੀ।
ਹੂੰ
ਮੇਰਾ ਇੱਕ ਪਰਸਨਲੀ ਥਾਟ ਹੈਗਾ ਕਿ ਜਿਹੜਾ ਮੇਕਰਸ ਹੁੰਦਾ, ਆਰਟਿਸਟ ਸਿਰਫ ਟੂਲ ਹੈਗਾ।
ਹੂੰ ਹੂੰ
ਆਪਾਂ ਕਦੇ ਐ ਨਹੀਂ ਕਹਿ ਸਕਦੇ ਹੁੰਦੇ ਕਿ ਇਹ ਗੁੱਡ ਐਕਟਰ ਆ, ਇਹ ਬੈਡ ਐਕਟਰ ਆ।
ਹੂੰ
ਮੈਨੂੰ ਐ ਲੱਗਦਾ ਜਦੋਂ ਗੁੱਡ ਮੇਕਰਸ ਦੇ ਨਾਲ ਕੰਮ ਕਰਦੇ ਆ ਤਾਂ ਗੁੱਡ ਤੁਸੀਂ ਐਕਟਰ ਮੰਨੇ ਜਾਂਦੇ ਹੋ।
ਹੂੰ
ਜਿਹੜਾ ਤੁਸੀਂ ਬੁਰਾ ਕੰਮ ਕੀਤਾ ਉਹ ਬੈਡ ਮੇਕਰਸ ਦੀ ਵਜ੍ਹਾ ਕਰਕੇ ਕੀਤਾ ਹੁੰਦਾ, ਔਰ ਐਕਟਰ ਸਿਰਫ ਟੂਲ ਹੁੰਦਾ।
ਹੂੰ
ਮੈਂ ਆਪਦੇ ਆਪ ਨੂੰ ਸਿਰਫ ਕਰੈਕਟਰ ਡਾਇਰੈਕਟਰ ਐਕਟਰ ਸਮਝਦਾ।
ਹੂੰ
ਮੈਂ ਜਦੋਂ ਸ਼ੂਟ ਕਰ ਰਿਹਾ ਹੁੰਦਾ, ਮੈਨੂੰ ਡਾਇਰੈਕਟਰ ਜੋ ਕਮਾਂਡ ਦਿੰਦਾ ਜਾਂ ਰਾਈਟਰ ਜੋ ਕਮਾਂਡ ਦਿੰਦਾ, ਮੈਂ ਸਿਰਫ ਓਨਾ ਕਰਦਾ।
ਹੂੰ
ਮੈਂ ਇਹ ਵੀ ਕਹਿ ਦਿੰਦਾ ਹੁੰਦਾ ਕਿ ਬਾਅਦ ਵਿੱਚ ਚੀਜ਼ ਬੈਡ ਨਿਕਲੀ, ਜ਼ਿੰਮੇਵਾਰ ਵੀ ਤੁਸੀਂ ਹੋਵੋਗੇ। ਮੈਨੂੰ ਸਿਰਫ ਤੁਸੀਂ ਕਹੋਗੇ ਕਿ ਆਹ ਚੀਜ਼ ਨੂੰ ਐ ਬੋਲਣਾ ਹੈ ਤਾਂ ਮੈਂ ਇਦਾਂ ਬੋਲ ਦਿੰਦਾ।
ਹੂੰ
ਤਾਂ ਕਰੈਕਟਰ ਨੂੰ ਮੈਨੂੰ ਥੋੜਾ ਜਿਹਾ ਆਪਦੇ ਕੰਮ ਕਰਨ ਵਾਲਾ ਉਹ ਹੁੰਦਾ, ਉਹ ਮੈਂ ਲੁੱਕਸ ਤੇ ਕੰਮ ਕਰਦਾ। ਮੈਨੂੰ ਇਹ ਹੁੰਦਾ ਕਿ ਉਹਦਾ ਲੁੱਕ ਕਿਸੇ ਨਾਲ ਮੈਚ ਨਾ ਹੋਵੇ ਪਹਿਲੇ ਮੇਰੇ ਕਰੈਕਟਰ ਨਾਲ, ਉਹ ਡਿਫਰੈਂਟ ਹੋਵੇ, ਉਹਦੀ ਲਾਈਫ ਡਿਫਰੈਂਟ ਆ।
ਹੂੰ
ਜਿਵੇਂ ਇਹ ਗੈਂਗਲੈਂਡ ਦੇ ਵਿੱਚ ਕਰੈਕਟਰ ਹੈਗਾ ਰੌਕੀ।
ਹੂੰ
ਰੌਕੀ ਜਦੋਂ ਮੈਂ ਇਹ ਕਰੈਕਟਰ ਸੁਣਾਇਆ ਸੀ ਮੈਨੂੰ ਵੀਰੇ ਨੇ, ਤਾਂ ਮੈਨੂੰ ਸਭ ਤੋਂ ਪਹਿਲਾਂ ਮੈਂ ਪਰਮੀਸ਼ ਨੂੰ ਫੋਨ ਕੀਤਾ ਸੀ। ਪਰਮੀਸ਼ ਨਾਲ ਮੇਰਾ ਬਹੁਤ ਪਿਆਰ ਆ, ਤੇ ਰੌਕੀ ਮੈਂਟਲ ਵਿੱਚ ਉਹਦੇ ਕਰੈਕਟਰ ਦਾ ਨਾਮ ਰੌਕੀ ਸੀ।
ਹੂੰ
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੈਂ ਇੱਕ ਕਰੈਕਟਰ ਕਰ ਰਿਹਾ, ਉਹਦਾ ਨਾਮ ਰੌਕੀ ਆ।
ਹੂੰ
ਮੈਨੂੰ ਇਹ ਨਾਮ ਹੀ ਬੜਾ ਵਧੀਆ ਲੱਗਦਾ ਕਿਉਂਕਿ ਇਸ ਨਾਮ ਨਾਲ ਅਸੀਂ ਬਹੁਤ ਜੁੜੇ ਹੋਏ ਹਾਂ।
ਹੂੰ
ਤਾਂ ਫਿਰ ਮੈਨੂੰ ਇਹ ਹੁੰਦਾ ਕਿ ਉਹ ਕਰੈਕਟਰ ਦੀ ਲਾਈਫ, ਉਹਦਾ ਇਨਰ ਕੀ ਆ, ਔਰ ਕਹਾਣੀ ਦੇ ਵਿੱਚ ਉਹਦੀ ਸਿਚੁਏਸ਼ਨ ਕੀ ਹੈਗੀ, ਔਰ ਉਸ ਤੋਂ ਬਾਅਦ ਰਿਲੇਸ਼ਨ ਕੀ ਆ, ਉਹ ਸਾਰੀਆਂ ਚੀਜ਼ਾਂ ਔਰ ਇਹ ਟੀਮ ਵਰਕ।
ਹੂੰ ਹੂੰ
ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੇਰੇ 10 ਸਟੂਪਿਡ ਸ਼ਾਟ ਦੇ ਵਿੱਚੋਂ ਇੱਕ ਸ਼ਾਟ ਸਿਲੈਕਟ ਕੀਤਾ, ਮੈਂ ਮੁੜਿਆ ਤਾਂ ਬਲੋਰ ਵਾਲੇ ਨੇ ਹਵਾ ਮਾਰੀ, ਮੇਰੇ ਵਾਲ ਉੱਡੇ, ਡੀਓਪੀ ਨੇ ਉਹਨੂੰ ਹਾਈ ਸਪੀਡ ਕੈਪਚਰ ਕੀਤਾ, ਬੈਕਗ੍ਰਾਉਂਡ ਵਾਲੇ ਨੇ ਬਹੁਤ ਸੋਹਣਾ ਬੈਕਗ੍ਰਾਉਂਡ ਲਾਇਆ, ਤੇ ਆਡੀਅੰਸ ਨੇ ਉਸ ਚੀਜ਼ ਨੂੰ ਦੇਖਿਆ ਤੇ ਸਿਰਫ ਉਹ ਇਹ ਨਹੀਂ ਕਹਿ ਸਕਦੇ ਕਿ ਯਾਰ ਧੀਰਜ ਤੂੰ ਕਮਾਲ ਕਰਤੀ।
ਹੂੰ ਹੂੰ ਹੂੰ
ਨਹੀਂ, ਇਹ ਚੀਜ਼ ਮੈਨੂੰ ਐ ਲੱਗਦਾ ਕਿ ਇਹ ਬਹੁਤ ਪਿੱਛੋਂ ਇੱਕ ਟੀਮ ਵਰਕ ਕਰਦੀ ਆ ਤਾਂ ਉਹਦਾ ਕਮਾਲ ਹੁੰਦਾ।
ਨਹੀਂ, ਤੁਸੀਂ ਇਹ ਗੱਲ ਇੱਕ ਜੀ। ਹੂੰ ਅੱਛਾ, ਤੁਸੀਂ ਇਹ ਚੀਜ਼ ਨੂੰ ਕਿਉਂ ਡਿਫਾਈਨ ਨਹੀਂ ਕਰਨਾ ਚਾਹੁੰਦੇ ਜਾਂ ਦੱਸਣਾ ਨਹੀਂ ਚਾਹੁੰਦੇ ਵੀ ਸਿਨੇਮੇ ਦਾ ਅਸਰ ਨਹੀਂ ਹੁੰਦਾਗਾ? ਹਾਲਾਂਕਿ ਜਦੋਂ ਅਸੀਂ ਦੇਖਦੇ ਹਾਂ ਤਾਂ ਜੇ ਬਾਲੀਵੁੱਡ ਦੇ ਵਿੱਚ ਕੋਈ ਫਿਲਮ ਆਉਂਦੀ ਆ ਤਾਂ ਉਹਨੂੰ ਵੇਖ ਕੇ ਮੁੰਡੇ ਵੱਡੇ ਵੱਡੇ ਵਾਲ ਰੱਖ ਲੈਂਦੇ ਨੇ।
ਨਹੀਂ, ਦੇਖੋ, ਮੈਂ ਇਹ ਚੀਜ਼ ਨੂੰ ਹਮੇਸ਼ਾ ਇਸ ਚੀਜ਼ ਲਈ ਮੰਨੂਗਾ, ਆਪਦੀ ਲਾਈਫ ਦੇ ਉਹਦੇ ਤੋਂ। ਮੈਂ ਕਦੇ ਵੀ ਆਪਦੀ ਲਾਈਫ ਨੂੰ ਕਿਸੇ ਦੀ ਸਿਚੁਏਸ਼ਨ ਤੋਂ ਜੱਜ ਨਹੀਂ ਕਰ ਸਕਦਾ।
ਹੂੰ
ਮੈਂ ਬਚਪਨ ਦੇ ਵਿੱਚ ਜਦੋਂ ਫਿਲਮਾਂ ਦੇਖਦਾ ਸੀ, ਮੈਂ ਚੋਰ ਸਿਪਾਹੀ ਅਸੀਂ ਖੇਡਦੇ ਹੁੰਦੇ ਸੀ, ਤਾਂ ਮੈਂ ਚੋਰ ਬਣਨਾ ਪਸੰਦ ਕਰਦਾ ਸੀ।
ਹੂੰ ਹੂੰ
ਤਾਂ ਫਿਲਮ ਮੇਰੇ ਲਈ ਹਮੇਸ਼ਾ ਫਿਲਮ ਰਹੀ ਹੈ ਔਰ ਫਿਲਮ ਹਮੇਸ਼ਾ ਹੀ ਫਿਲਮ ਰਹਿੰਦੀ ਹੈ ਵੇਖਣ ਵਾਲੇ ਵਾਸਤੇ।
ਹੂੰ
ਜੇ ਤੁਸੀਂ ਗੁੱਡ ਫਿਲਮ ਵੇਖ ਕੇ ਗੁੱਡ ਇਨਸਾਨ ਨਹੀਂ ਬਣ ਸਕਦੇ, ਤਾਂ ਫਿਰ ਤੁਸੀਂ ਬੈਡ ਫਿਲਮ ਵੇਖ ਕੇ ਬੈਡ ਇਨਸਾਨ ਨਹੀਂ ਬਣ ਸਕਦੇ।
ਹੂੰ
ਜੇ ਤੁਹਾਨੂੰ ਗੈਂਗਲੈਂਡ ਦੇ ਰੌਕੀ ਤੋਂ ਪ੍ਰੋਬਲਮ ਹੈਗੀ ਆ, ਤਾਂ ਇਹਦਾ ਮਤਲਬ ਕਿ ਤੁਹਾਨੂੰ ਫਿਲਮ ਨਹੀਂ ਵੇਖਣੀ ਚਾਹੀਦੀ।
ਹੂੰ ਹੂੰ
ਫਿਲਮ ਇੱਕ ਇਹ ਆ ਵੀ ਜਦੋਂ ਵੀਰੇ ਆਪਾਂ ਫਿਲਮ, ਆਪਾਂ ਬੁੱਕ ਮਾਈ ਸ਼ੋ ਓਪਨ ਕਰਦੇ ਆ ਜਾਂ ਆਪਾਂ ਟੀਵੀ ਓਪਨ ਕਰਦੇ ਆ, ਨੈਟਫਲਿਕਸ, ਅਸੀਂ ਆਪਦੀ ਮਰਜ਼ੀ ਦਾ ਕੰਟੈਂਟ ਦੇਖਦੇ ਹਾਂ।
ਹੂੰ ਹੂੰ
ਅਸੀਂ ਕਿੰਨੀਆਂ ਐਕਸ਼ਨ ਫਿਲਮਾਂ ਦੇਖਦੇ ਆ। ਮੈਨੂੰ ਐ ਲੱਗਦਾ ਇਸ ਚੀਜ਼ ਤੇ ਇੰਨੀ ਕੁ ਡਿਸਕਸ਼ਨ ਹੋ ਚੁੱਕੀ ਆ ਕਿ ਇਹ ਡਿਸਕਸ਼ਨਸ ਹੁਣ ਮੈਨੂੰ ਲੱਗਦਾ ਕੋਈ ਮਾਇਨੇ ਨਹੀਂ ਰੱਖਦੀ।
ਹੂੰ
ਕਿਉਂ? ਕਿਉਂਕਿ ਆਡੀਅੰਸ ਬਹੁਤ ਸਮਝਦਾਰ ਹੋ ਗਈ।
ਹੂੰ
ਆਪਾਂ ਇਹ ਕਹਿ ਦਈਏ ਵੀ ਫਿਲਮ ਇੱਕ ਬਹੁਤ ਛੋਟਾ ਜਿਹਾ ਪਾਰਟ ਆ।
ਹੂੰ
ਮੈਂ ਸੁਸਾਇਟੀ ਦੇ ਕਿਸੇ ਬੈਡ ਸਪੇਸ ਨੂੰ ਫਿਲਮ ਤੇ ਨਹੀਂ ਸੱਟ ਸਕਦਾ ਨਾ।
ਹੂੰ
ਮੈਂ ਇੰਡੀਵਿਜੂਅਲ ਦੀ ਗੱਲ ਕਰਦਾ, ਹਰ ਬੰਦਾ ਇੱਕ ਅਲੱਗ ਹੈ।
ਨਹੀਂ, ਪਰ ਤੁਹਾਨੂੰ ਬਾਈ ਲੱਗਦਾ ਨਹੀਂ ਹੈਗਾ ਅਮੀਤ ਬਾਈ ਵੀ ਜਿਹੜਾ ਫਿਲਮ ਆ ਜਾਂ ਸਾਡੇ ਪੰਜਾਬੀ ਨੇ ਖਾਸ ਕਰਕੇ ਉਹਨਾਂ ਦੇ ਵਿੱਚ ਅਗਰੈਸ਼ਨ ਆ ਜਿਹੜਾ ਉਹ ਫਿਲਮਾਂ ਦੇ ਵਿੱਚ ਵੀ ਦੇਖਣਾ ਪਸੰਦ ਕਰਦੇ ਨੇ?
ਹੂੰ
ਕਿਉਂਕਿ ਜਦੋਂ ਗੁੱਗੂ ਗਿੱਲ ਸਾਹਿਬ ਹੁਣਾਂ ਦੀਆਂ ਫਿਲਮਾਂ ਆਈਆਂ, ਟਾਕਰੇ ਜੱਟਾਂ ਦੇ, ਪੁੱਤ ਜੱਟਾਂ ਦੇ, ਬਦਮਾਸ਼ੀ ਜੱਟਾਂ ਦੀ, ਬਦਲਾ ਜੱਟੀ ਦਾ, ਤਾਂ ਉਹ ਸਾਰੀਆਂ ਚੀਜ਼ਾਂ ਦਾ ਅਗਰੈਸ਼ਨ ਸੀਗਾ ਵੀ ਲੋਕ ਪਸੰਦ ਕਰਦੇ ਸੀ। ਤਾਂ ਤੁਸੀਂ ਅੱਜ ਵੀ ਇਹ ਦੇਖਦੇ ਹੋ ਵੀ ਜਿਹੜਾ ਪੰਜਾਬੀ ਨੇ ਉਹਨਾਂ ਦੇ ਵਿੱਚ ਅਗਰੈਸ਼ਨ ਦੇਖਣਾ ਉਹਨਾਂ ਨੂੰ ਪਸੰਦ ਆ, ਇਸ ਕਰਕੇ ਜਿਹੜੀਆਂ ਫਿਲਮਾਂ ਨੇ ਇਹ ਜਦੋਂ ਵੀ ਆਉਂਦੀਆਂ ਨੇ ਤਾਂ ਉਸੇ ਰੂਪ ਦੇ ਵਿੱਚ ਹੀ ਆਡੀਅੰਸ ਉਹਨਾਂ ਨੂੰ ਮਿਲਦੀ ਹੈ?
ਹੂੰ ਬਈ ਮੈਂ ਇੱਕ ਤੁਹਾਨੂੰ ਇਹਦਾ ਸਵਾਲ ਪੁੱਛਦਾ ਵੀ ਜਦੋਂ ਸਿਨੇਮਾ ਪੰਜਾਬੀ ਜਾਂ ਹਿੰਦੀ ਨਹੀਂ ਸੀ ਸ਼ੁਰੂ ਹੋਇਆ, ਉਹ ਤੋਂ ਪਹਿਲਾਂ ਜਦੋਂ ਗੋਰਿਆਂ ਵਾਲਾ ਦੌਰ ਚੱਲਦਾ ਹੈਗਾ, ਜਦੋਂ ਜਲਿਆਂਵਾਲਾ ਬਾਗ ਹੋਇਆ ਜਾਂ ਜਦੋਂ ਆਪਣੇ ਭਗਤ ਸਿੰਘ ਜੀ ਹੁਣੀ, ਊਧਮ ਸਿੰਘ ਹੁਣੀ, ਜਦੋਂ ਉਹਨਾਂ ਨੇ ਸੋਚਿਆ ਯਾਰ ਵੀ ਆਹ ਕੰਮ ਕਰਨਾ, ਉਹਨਾਂ ਨੇ ਕਿਹੜੀ ਕੋਈ ਫਿਲਮ ਵੇਖੀ ਹੋਣੀ ਬਈ ਉਹਨਾਂ ਨੂੰ ਕਿਹੜੀ ਚੀਜ਼ ਨੇ ਕੀਤਾ?
ਹੂੰ ਨਹੀਂ, ਪਰ ਉਹ ਇੱਕ ਨੈਚੁਰਲ ਥਾਟ ਸੀ ਉਸ ਸਮੇਂ ਦਾ ਚੱਲ ਰਿਹਾ।
ਬੰਦੇ ਦੇ ਅੰਦਰ ਨਾ ਇੱਕ ਕਣ ਹੈ ਬਈ, ਮੇਰੇ ਅੰਦਰ ਇੱਕ ਕਣ ਹੈ।
ਹੂੰ
ਮੈਂ Sanjay Dutt ਦੀ ਖਲਨਾਇਕ ਤੋਂ ਪ੍ਰਭਾਵਿਤ ਹੋ ਗਿਆ, ਮੈਂ ਵਾਲ ਰੱਖ ਲਏ ਪਰ ਮੈਂ ਉਹ ਕੁਛ ਨਹੀਂ ਕੀਤਾ ਜਿਹੜਾ Sanjay Dutt ਹੋਰ ਕੁਛ ਕਰੀ ਜਾਂਦਾ।
ਹੂੰ
ਮੈਂ ਤੁਹਾਡੇ ਤੋਂ, ਤੁਹਾਡੇ ਬੋਲਣ ਦੇ ਤਰੀਕੇ ਤੋਂ ਪ੍ਰਭਾਵਿਤ ਹੋ ਗਿਆ, ਮੈਂ ਉਹ ਚੀਜ਼ ਅਬਜ਼ੌਰਬ ਕਰਨ ਦੀ ਕੋਸ਼ਿਸ਼ ਕਰੂੰਗਾ।
ਆਊਟਰ ਚੇਂਜ ਆ।
ਹੋ ਸਕਦਾ ਮੈਨੂੰ ਐਵੇਂ ਦੀ ਜੀਨ ਨਾ ਲੱਗੇ, ਪਰ ਮੈਨੂੰ ਤੁਹਾਡੀ ਪਰਸਨੈਲਿਟੀ ਓਵਰਆਲ ਬਹੁਤ ਚੰਗੀ ਲੱਗੀ ਆ।
ਹੂੰ
ਮੈਂ ਜ਼ਰੂਰੀ ਨਹੀਂ ਹੈ ਵੀ ਸਾਰੀ ਚੀਜ਼ ਮੈਂ ਤੁਹਾਡੀ ਕਾਪੀ ਕਰੂੰਗਾ, ਮੈਂ ਸ਼ਾਇਦ ਜੀਨ ਛੱਡ ਕੇ ਜਾਂ ਸ਼ਰਟ ਛੱਡ ਕੇ ਬਾਕੀ ਤੁਹਾਡਾ ਸਾਰਾ ਆਪਣੇ ਤੇ ਅਲੱਗ ਕਰਨ ਦੀ ਕੋਸ਼ਿਸ਼ ਕਰੂੰਗਾ।
ਹੂੰ ਹੂੰ
ਜਿਹੜੇ ਕੋਈ ਗਲਤ ਕੰਮ ਜਿਹੜੇ ਉਸ ਪਾਸੇ ਉਸ ਰਾਹਾਂ 'ਚ ਪੈਂਦੇ ਨੇ ਵੀ ਉਹਨੂੰ ਡਿਫੈਂਡ ਕਰਨਾ ਵੀ ਫਿਲਮਾਂ ਜਾਂ ਗਾਣਿਆਂ ਕਰਕੇ ਆ, ਉਹ ਸ਼ੁਰੂ ਤੋਂ ਉਹਨਾਂ 'ਚੋਂ ਕਣ ਸੀਗਾ ਜਿਹੜਾ ਉਹ ਚੀਜ਼ ਕਿਤੋਂ ਨਾ ਕਿਤੋਂ ਭਾਲਦਾ ਪਿਆ ਸੀ, ਉਹਨੇ ਉਸ ਪਾਸੇ ਜਾਣਾ ਹੀ ਜਾਣਾ ਸੀ।
ਹੂੰ ਹੂੰ ਹੂੰ
ਮੈਨੂੰ ਬਈ ਕਿਸੇ ਖਲਨਾਇਕ ਨੇ ਜਾਂ ਕਿਸੇ ਹੋਰ ਫਿਲਮ ਨੇ ਕਦੀ ਨਹੀਂ ਐ ਮਜਬੂਰ ਕੀਤਾ ਯਾਰ ਵੀ ਮੈਂ ਐਂ ਖਲਨਾਇਕ ਕਰਾਂ, ਸਿਰ ਟੇਢਾ ਕਰਕੇ ਮੈਂ ਪੁਲਿਸ ਵਾਲਿਆਂ ਨਾਲ ਖਹਿਬੜਾਂ ਜਾਂ ਕੁਛ ਆ।
ਹੂੰ
ਇਹ ਚੀਜ਼ਾਂ ਮੈਨੂੰ ਨਾ ਇਹਨਾਂ ਨੂੰ ਨਾ ਤੁਹਾਨੂੰ।
ਨਹੀਂ, ਪਰ ਇਹਦੇ ਤੇ ਬਾਈ ਸੁਸਾਇਟੀ ਦਾ ਮੈਟਰ ਕਰਦੀ ਹੈ ਨਾ। ਜੇ ਤੁਹਾਡਾ ਆਲਾ ਦੁਆਲਾ ਮੰਨ ਕੇ ਚਲੋ ਚੰਗਾ, ਤੁਹਾਡੇ ਯਾਰ ਮਿੱਤਰ ਚੰਗੇ ਨੇ, ਜਦੋਂ
ਗੱਲ ਉੱਥੇ ਹੀ ਮੁੱਕਦੀ ਹੈ ਬਈ ਆ ਕੇ।
ਵੀਰੇ ਸੁਸਾਇਟੀ ਦੇਖੋ, ਸੁਸਾਇਟੀ ਮੈਨੂੰ ਐ ਲੱਗਦਾ ਨਹੀਂ ਕਿ ਫਿਲਮ ਬਣਾਉਂਦੀ ਹੈ ਸੁਸਾਇਟੀ ਨੂੰ।
ਹੂੰ
ਸੁਸਾਇਟੀ ਬਹੁਤ ਵੱਡੀ ਚੀਜ਼ ਆ, ਫਿਲਮ ਉਹਦਾ ਇੱਕ ਛੋਟਾ ਜਿਹਾ ਪਾਰਟ ਆ।
ਹੂੰ ਹੂੰ
ਮੈਨੂੰ ਐ ਲੱਗਦਾ ਵੀਰੇ ਫਿਰ ਆਪਾਂ ਇਹ ਦੇਖੀਏ ਫਿਰ ਸੁਸਾਇਟੀ ਤਾਂ ਬਹੁਤ ਜ਼ਿਆਦਾ ਖਤਰਨਾਕ ਆ ਔਰ ਬਹੁਤ ਬਰੂਟਲ ਆ।
ਹੂੰ
ਫਿਲਮਾਂ ਤਾਂ ਸੈਂਸਰ ਦੇ ਨਾਲ ਕੰਟਰੋਲ ਹੋ ਕੇ ਰਿਲੀਜ਼ ਹੁੰਦੀਆਂ ਨੇ।
ਹੂੰ
ਫਿਲਮ ਦੇ ਵਿੱਚ ਕੋਈ ਗਾਲ ਤੁਸੀਂ ਰੱਖ ਨਹੀਂ ਸਕਦੇ, ਤੁਹਾਨੂੰ ਸਰਟੀਫਿਕੇਟ ਆ, ਹੈ ਨਾ,
ਨਹੀਂ, ਪਰ ਹੁਣ ਨੈਟਫਲਿਕਸ ਆ ਗਿਆ।
ਹੂੰ।
ਸਰਟੀਫਿਕੇਟ ਆ ਪ੍ਰੋਪਰ, ਹਨਾ।
ਹੂੰ
ਔਰ ਮੈਂ ਫਿਰ ਇੱਕ ਚੀਜ਼ ਦੁਬਾਰਾ ਕਹਿੰਦਾ ਕਿ ਬੁੱਕ ਮਾਈ ਸ਼ੋ ਤੇ ਮੈਂ ਫਿਲਮ ਚੁਣੂੰਗਾ ਕਿ ਮੈਂ ਕਿਹੜੀ ਫਿਲਮ ਦੇਖਣੀ ਹੈ, ਔਰ ਇਹ ਆਡੀਅੰਸ ਚੁਣਦੀ ਆ ਚੀਜ਼ ਨੂੰ।
ਹੂੰ
ਔਰ ਮੈਨੂੰ ਲੱਗਦਾ ਕਿ ਹਰ ਕਿਸੇ ਨੂੰ ਚੁਣਨ ਦਾ ਹਰ ਕਿਸੇ ਦੀ ਲਾਈਫ ਆ।
ਨਹੀਂ, ਜੀ ਜੀ
ਔਰ ਦੇਖੋ, ਜਿਹੜੀ ਚੀਜ਼ ਆਪਾਂ ਕਹਿ ਦਿੰਦੇ ਆ ਨਾ ਕਿ ਫਿਲਮ ਨੇ ਕਿਸੇ ਨੂੰ ਚੇਂਜ ਕਰਤਾ, ਮੈਨੂੰ ਇਹ ਲੱਗਦਾ ਫਿਲਮ ਸੁਸਾਇਟੀ ਤੋਂ ਇੰਸਪਾਇਰਡ ਆ।
ਹੂੰ
ਮੈਂ ਐਜ਼ ਐਨ ਐਕਟਰ ਮੈਂ ਇਹ ਕਹਿੰਦਾ
ਆਹੋ, ਫਿਲਮਾਂ ਬਾਅਦ ਚ ਆਈਆਂ ਨੇ ਬਾਈ।
ਹੂੰ
ਕਿ ਸੁਸਾਇਟੀ ਨੂੰ ਗੁੱਡ ਹੋਣਾ ਚਾਹੀਦਾ ਤੇ ਮੈਂ ਗੁੱਡ ਫਿਲਮ ਬਣਾਵਾਂ, ਹੈ ਨਾ।
ਹੂੰ
ਮੈਂ ਇਹ ਚੀਜ਼ ਨੂੰ ਐ ਵੀ ਦੇਖ ਸਕਦਾ ਕਿ ਆਹ ਘਟਨਾ ਮੈਂ ਇੰਸਪਾਇਰਡ ਆ, ਆਹ ਮੇਰੀ ਇਸ ਸਿਚੁਏਸ਼ਨ ਤੋਂ ਇੰਸਪਾਇਰਡ ਆ, ਜਾਂ ਮੈਂ ਫਲਾਣੀ ਜਗ੍ਹਾ ਤੋਂ ਇੰਸਪਾਇਰਡ ਹੋਇਆ।
ਹੂੰ ਹੂੰ।
ਸੁਸਾਇਟੀ ਸਿਨੇਮੇ ਤੋਂ ਇੰਸਪਾਇਰਡ ਨਹੀਂ ਹੋਈ।
ਅੱਛਾ, ਜੇ ਇਸ ਫਿਲਮ ਦਾ ਆਪਾਂ ਕਨਕਲੂਜਨ ਕੱਢੀਏ ਤਾਂ ਤੁਹਾਨੂੰ ਕੀ ਲੱਗਦਾ ਕਿ ਜੇ ਹੁਣ ਮੰਨ ਕੇ ਚੱਲੋ ਪੋਸਟਰ ਦੇਖ ਕੇ ਹਰ ਬੰਦੇ ਨੂੰ ਇਹ ਲੱਗੂਗਾ ਕਿ ਫਿਲਮ ਦੇ ਵਿੱਚ ਬਾਈ ਮਾਰ ਕੁਟਾਈ ਆ,
ਜੀ ਜੀ।
ਹੂੰ।
ਪਰ ਇਹਦੇ ਅੰਦਰ ਵੀ ਕੋਈ ਮੈਸੇਜ ਦੇਣ ਦੀ ਗੱਲ?
ਮੈਸੇਜ ਹਰ ਫਿਲਮ ਚ ਹੁੰਦਾ ਵੀਰੇ, ਔਰ ਮੈਸੇਜ ਲੈਣਾ ਕਿਹੜਾ ਇਹ ਬੰਦੇ ਤੇ ਡਿਪੈਂਡ ਆ।
ਬਿਲਕੁਲ। ਹਾਂ।
ਹੂੰ
ਮੇਕਰ ਨੇ ਸੋਚ ਲਿਆ ਕਿ ਮੈਂ ਆਹ ਮੈਸੇਜ ਦੇਣਾ ਵੀਰੇ, ਉਹ ਕਈ ਵਾਰੀ ਐਂ ਲੰਘ ਜਾਂਦਾ ਹੁੰਦਾ।
ਹੂੰ
ਬਹੁਤ ਵਾਰੀ ਐਂ ਹੁੰਦਾ ਕਿ ਮੇਕਰਸ ਜੋ ਗੱਲ ਕਹਿਣਾ ਚਾਹੁੰਦਾ ਉਹ ਕਿਸੇ ਨੂੰ ਸਮਝ ਨਹੀਂ ਲੱਗਦੀ।
ਹੂੰ
ਪਿੱਛੇ ਜਗਜੀਤ ਦੀ ਫਿਲਮ ਆਈ ਇਲਤੀ, ਉਹ ਰੁੱਖਾਂ ਤੇ ਹੈਗੀ ਆ, ਹਨਾ।
ਹੂੰ
ਹੁਣ ਉੱਥੋਂ ਕਿਹੜੀ ਚੀਜ਼, ਕਿਹਨੇ ਕਿਹੜੀ ਚੀਜ਼ ਲੈਣੀ ਆ। ਮੈਂ ਕੋਈ ਫਿਲਮ ਦੇਖਦਾ, ਮੈਂ ਹੋ ਸਕਦਾ ਹੋਰ ਇਮੋਸ਼ਨਸ ਮੈਨੂੰ ਗੁੱਡ ਲੱਗਿਆ ਹੋਵੇ, ਮੇਕਰ ਉਹ ਚੀਜ਼ ਨੂੰ ਕਹਿਣਾ ਚਾਹੁੰਦਾ ਹੋਵੇ।
ਹੂੰ
ਔਰ ਜਿਵੇਂ ਗੈਂਗਲੈਂਡ ਆ, ਗੈਂਗਲੈਂਡ ਦੇ ਹਰ ਕਰੈਕਟਰ ਦੀ ਜਿਹੜੀ ਸਿਚੁਏਸ਼ਨ ਆ ਤੇ ਜਿਹੜਾ ਉਹਦਾ ਐਂਡ ਆ, ਉਹ ਉਨੀ ਇਮਾਨਦਾਰੀ ਨਾਲ ਕਿਹਾ ਜਾਂਦਾ ਹੈ।
ਹੂੰ
ਹੋ ਸਕਦਾ ਰੀਅਲ ਲਾਈਫ 'ਚ ਅਸੀਂ ਉਨੀ ਇਮਾਨਦਾਰੀ ਨਾ ਰੱਖ ਸਕੀਏ, ਬਟ ਮੇਕਰ ਨੇ ਰੱਖੀ ਆ ਕਿ ਇਸ ਕਰੈਕਟਰ the and ਆ ਆ ਤੇ ਆਹੀ ਹੋਣਾ ਚਾਹੀਦਾ।
ਹੂੰ ਹੂੰ ਹੂੰ
ਜਿਵੇਂ ਵਾਰਨਿੰਗ ਦੇ ਵਿੱਚ ਛਿੰਦਾ ਆਪਦੇ ਚਾਚੇ ਨੂੰ ਗੋਲੀ ਮਾਰਦਾ, ਉਹ ਕਹਿੰਦਾ ਵੀ ਗੋਲੀ ਕਿਉਂ ਮਾਰੀ, ਵੀ ਚਾਚਾ ਸੀ। ਉਹ ਕਹਿੰਦਾ ਚਾਚਾ ਨਹੀਂ ਸੀ, ਇਹ ਬਲਾਤਕਾਰੀ ਸੀ, ਔਰ ਬਲਾਤਕਾਰ ਦੀ ਸਜ਼ਾ ਗੋਲੀ ਹੋਣੀ ਚਾਹੀਦੀ।
ਹੂੰ
ਕੀ ਸੁਸਾਇਟੀ ਇਸ ਚੀਜ਼ ਨੂੰ ਅਡਾਪਟ ਕਰ ਸਕਦੀ ਹੈ? ਬਟ ਮੇਕਰ ਇੰਨਾ ਇਮਾਨਦਾਰ ਹੁੰਦਾ ਕਿ ਉਹਨੇ ਉਹ ਚੀਜ਼ ਨੂੰ ਅਡਾਪਟ ਕੀਤਾ ਵੀ ਇਹ ਚੀਜ਼ ਗਲਤ ਹੈ, ਇਹਦਾ ਐਕਸ਼ਨ ਆ ਹੋਣਾ ਚਾਹੀਦਾ।
ਹੂੰ
ਤਾਂ ਇਹਦੇ ਵਿੱਚ ਵੀ ਮੇਕਰਸ ਨੇ ਸਾਰੇ ਕਰੈਕਟਰਸ ਦੀ ਜਿਹੜੀ ਰਿਐਲਿਟੀ ਹੈ, ਚਾਹੇ ਵੀਰੇਰਾਂ ਦਾ ਕਰੈਕਟਰ ਆ, ਉਹਨਾਂ ਦਾ ਜਿਹੜਾ ਡਿਸੀਜਨ ਆ ਜਾਂ ਉਹਨਾਂ ਦਾ ਜਿਹੜਾ ਐਕਸ਼ਨ ਆ, ਉਹ ਉਹੀ ਐਕਸ਼ਨ ਆ ਜੋ ਪੁਲਿਸ ਵਾਲੇ ਦਾ ਹੋਣਾ ਚਾਹੀਦਾ।
ਹੂੰ। ਅੱਛਾ, ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਆਪਾਂ ਹੁਣ ਗੱਲ ਚੱਲ ਹੀ ਰਹੀ ਆ, ਤਾਂ ਤੁਸੀਂ ਪੁਲਿਸ ਦਾ ਕਿਹੋ ਜਿਹਾ ਰੂਪ ਦੇਖਦੇ ਹੋ?
ਹੂੰ। ਹਾਂਜੀ ਬਾਈ।
ਕਿਉਂਕਿ ਜੇ ਪੁਲਿਸ ਥੋੜੀ ਜਿਹੀ ਸਖਤ ਹੁੰਦੀ ਆ ਵੈਸੇ ਜ਼ਿੰਦਗੀ ਦੇ ਵਿੱਚ ਵੀ, ਫਿਲਮ ਦੇ ਨਾਲ ਜੇ ਆਪਾਂ ਜੋੜ ਕੇ ਗੱਲ ਕਰੀਏ, ਕਿਉਂਕਿ ਜੇ ਪੁਲਿਸ ਥੋੜੀ ਜਿਹੀ ਸਖਤ ਹੁੰਦੀ ਆ ਤਾਂ ਲੋਕ ਕਹਿੰਦੇ ਨੇ ਧੱਕਾ ਕਰਦੀ ਆ।
ਫਿਲਮ ਚ ਕਿ ਅਸਲ ਚ ਕਹਿ ਰਹੇ ਹੋ? ਅੱਛਾ ਜੀ। ਹੂੰ।
ਜਿਵੇਂ ਹੁਣ ਨਸ਼ਿਆਂ ਦਾ ਚੱਲ ਰਿਹਾ ਤਾਂ ਲੋਕਾਂ ਨੂੰ ਐਂ ਲੱਗਦਾ ਉਹਦਾ ਵੀ ਢਾਓ, ਉਹਦਾ ਵੀ ਢਾਓ, ਪਰ ਹਰ ਘਰ ਢਾਉਣ ਦਾ ਵੀ ਇੱਕ ਪ੍ਰੋਸੈਸ ਆ।
ਹਾਂਜੀ।
ਤਾਂ ਤੁਹਾਨੂੰ ਕੀ ਲੱਗਦਾ ਐਜ਼ ਅ ਕਲਾਕਾਰ, as a producer, as a ਇਨਸਾਨ, ਐਜ਼ ਅ ਪੰਜਾਬੀ, ਕਿ ਕਿਹੋ ਜਿਹਾ ਰੂਪ ਹੋਣਾ ਚਾਹੀਦਾ ਵੀ ਹਰ ਇੱਕ ਨੂੰ ਤਾਂ ਖੁਸ਼ ਰੱਖਿਆ ਨਹੀਂ ਜਾ ਸਕਦਾ?
ਹਾਂਜੀ। ਹੂੰ। ਨਹੀਂ ਰੱਖਿਆ ਜਾ ਸਕਦਾ।
ਹੁਣ ਜੇ ਤੁਸੀਂ ਇਸ ਰੂਪ ਦੇ ਵਿੱਚ ਕਹਿੰਦੇ ਹੋ ਵੀ ਬਹੁਤ ਸਾਰੇ ਲੋਕਾਂ ਦਾ ਇਹ ਸਵਾਲ ਆ ਵੀ ਯਾਰ ਗੈਂਗਸਟਰਾਂ ਦਾ ਹੱਲ ਗੋਲੀ ਹੈ, ਵੀ ਉਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਆ, ਵੀ ਉਹ ਸਮਾਜ ਦੇ ਵਿੱਚ ਬੈਡ ਅਨਸਰ ਨੇ ਜਾਂ ਬੈਡ ਇੰਪੈਕਟ ਪਾਉਂਦੇ ਨੇ, ਤੁਹਾਡੇ ਨਜ਼ਰ ਦੇ ਵਿੱਚ ਜੇ ਉਹਨਾਂ ਨੂੰ ਚੰਗੇ ਰਾਹ ਤੇ ਲਿਆਉਣਾ ਤਾਂ ਉਹਦਾ ਹੱਲ ਕੀ ਹੈ?
ਹੂੰ ਹੂੰ ਹੂੰ।
ਬਈ ਲੀਗਲੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਜਿਹੜੀਆਂ ਚੀਜ਼ਾਂ ਸੰਵਿਧਾਨ 'ਚ ਲਿਖੀਆਂ ਗਈਆਂ ਨੇ, ਉਹਦੇ ਤੋਂ ਅਲੱਗ ਹੋ ਕੇ ਮੈਂ ਨਹੀਂ ਮੰਨਦਾ ਵੀ ਕੁਛ ਆਪਾਂ ਵੱਧ ਹਾਸਲ ਕਰ ਸਕਦੇ ਹਾਂ।
ਹੂੰ
ਬਈ ਕਿਹੜਾ ਬੰਦਾ ਕਿਹੜੇ ਰਾਹ ਤੇ ਪਿਆ, ਉਹ ਕਿਉਂ ਪਿਆ, ਕੀ ਉਹਦੀਆਂ ਮਜਬੂਰੀਆਂ ਨੇ, ਠੀਕ ਆ। ਹਾਂ, ਪੁਲਿਸ ਦਾ ਜਿਹੜਾ ਧੱਕੇ ਵਾਲੀ ਗੱਲ ਆ ਵੀ ਉਹ ਹਰ ਥਾਂ ਤੇ ਨਹੀਂ ਹੁੰਦਾ, ਪਰ ਕਈ ਥਾਵਾਂ ਤੇ ਸ਼ਾਇਦ ਜ਼ਰੂਰੀ ਹੁੰਦਾ ਜਿੱਥੇ ਉਹ ਕਰਦੇ ਨੇ।
ਹੂੰ
ਉਹ ਉੱਥੇ ਕੋਈ ਹੋਰ ਚਾਰਾ ਵੀ ਨਹੀਂ ਹੁੰਦਾ ਵੀ ਉਹ ਉਹਨਾਂ ਨੂੰ ਇਹ ਪੁਰਾਣੇ ਤੌਰ ਤਰੀਕਿਆਂ ਨਾਲ ਉਹਨਾਂ ਨੇ ਇਹ ਲੱਭ ਲਿਆ ਵੀ ਐ ਇੱਥੇ ਆਹ ਵਰਤਣਾ ਪੈਣਾ।
ਹੂੰ ਹੂੰ
ਤੇ ਸਿੰਸ ਮੈਂ ਪੁਲਿਸ 'ਚ ਨਹੀਂ ਹੈਗਾ, ਮੈਂ ਐਕਟਿਵ ਨਹੀਂ ਹੈਗਾ, ਮੇਰੇ ਤੇ ਉਹ ਸਿਚੁਏਸ਼ਨਸ ਨਾ ਮੈਂ ਹੁਣ ਤੱਕ ਮੈਨੇਜ ਕੀਤੀਆਂ ਨੇ ਵੀ ਮੈਂ ਤੁਹਾਨੂੰ ਐਗਜ਼ੈਕਟਲੀ ਦੱਸਦਾ ਵਾਂ ਵੀ ਉਹ ਜਿਹੜਾ ਕਰਦੇ ਨੇ ਵੀ ਉਹ ਜਾਇਜ਼ ਆ ਕਿ ਨਹੀਂ ਜਾਇਜ਼ ਆ।
ਹੂੰ ਹੂੰ ਹੂੰ
ਮੈਂ ਇੱਕ ਸੁਣਿਆ ਹੋਇਆ ਪੁਆਇੰਟ ਆਫ View ਤੇ ਉਹਨੂੰ ਮੈਂ ਉਹਨਾਂ ਕੀ ਡਿਫੈਂਡ ਕਰੂੰਗਾ ਜਿੰਨਾ ਕੁ ਮੈਨੂੰ ਡਿਫੈਂਡੇਬਲ ਲੱਗੇਗਾ।
ਹੂੰ ਤੇ ਜਿਵੇਂ ਹੁਣ ਆਪਾਂ ਇਹ ਪੁੱਛ ਰਹੇ ਹਾਂ ਵੀ ਜਿਵੇਂ ਗੈਂਗਿਜ਼ਮ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਤੁਸੀਂ ਵੈਸੇ ਕੀ ਸੋਚਦੇ ਹੋ ਵੀ ਜੇ ਸਾਡੀ ਪੀੜ੍ਹੀ ਆ ਜਾਂ ਕੁਝ ਸਾਡੇ ਪੰਜਾਬ ਦੇ ਮੁੰਡੇ ਉਸ ਰਾਹ ਤੇ ਤੁਰੇ ਵੀ ਨੇ, ਤਾਂ ਉਹਨਾਂ ਨੂੰ ਆਪਾਂ ਭਾਈਵਾਲ ਤਰੀਕੇ ਦੇ ਨਾਲ ਕਿਵੇਂ ਇੱਧਰ ਲਿਆ ਸਕਦੇ ਹਾਂ?
ਹਾਂਜੀ। ਹੂੰ
ਤੁਸੀਂ ਵੈਸੇ ਕਈ ਵਾਰੀ ਬੰਦੇ ਦੇ ਸਹਿ ਸੁਭਾਅ ਮਨ ਦੇ ਵਿੱਚ ਆਉਂਦਾ ਵੀ ਯਾਰ ਇਹ ਹੱਲ ਵੀ ਹੋ ਸਕਦਾ। ਜਿਵੇਂ ਬਹੁਤ ਵਾਰੀ ਮੁੰਡੇ ਤੁਸੀਂ ਦੇਖੇ ਹੋਣਗੇ ਵੀ ਜਿਹੜੇ ਮੁੰਡੇ ਪਹਿਲਾਂ ਗੈਂਗਸਟਰ ਸੀ, ਨਸ਼ੇ ਕਰਦੇ ਸੀ, ਉਹਨਾਂ ਨੇ ਗੁਰਬਾਣੀ ਦੇ ਰਾਹ ਪੈ ਗਏ, ਬਾਬੇ ਨਾਲ ਜੁੜ ਗਏ।
ਬਿਲਕੁਲ। ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਤੁਸੀਂ ਵੈਸੇ ਮਨ ਦੇ ਵਿੱਚ ਕੀ ਇਸ ਵਿੱਚ?
ਮੈਂ ਉਹੀ ਦੱਸਦਾ ਵੀ ਮੈਂ ਇੰਨਾ ਇਸ ਵਿਸ਼ੇ ਤੇ ਗੰਭੀਰਤਾ ਨਾਲ ਨਾ ਸੋਚਿਆ ਨਹੀਂ ਵੀ ਮੈਂ ਤਾਂ ਕੋਈ ਹੱਲ ਮੇਰੇ ਕੋਲ ਹੋਵੇ, ਪਰ ਹਾਂ ਦਿਲ ਇਹੀ ਕਰਦਾ ਵੀ ਜਿਹੜੇ ਤੁਸੀਂ ਐਗਜ਼ਾਮਪਲ ਦਿੱਤੇ ਨੇ, ਜੇ ਕੋਈ ਵਾਪਸ ਗੁਰੂ ਦੇ ਲੜ ਲੱਗ ਗਿਆ ਉਧਰੋਂ ਆ ਕੇ, ਵੀ ਉਹ ਆਇਡੈਂਟੀਫਾਈ ਜੇ ਕਰ ਲਿੱਤਾ ਜਾਵੇ, ਕਰ ਲਿਆ ਜਾਵੇ ਵੀ ਉਹਨਾਂ ਨੇ ਉਹਨਾਂ ਨੂੰ ਕਿਹੜੀ ਇੱਕ ਚੀਜ਼ ਦਾ ਐਸਾ ਪ੍ਰਭਾਵ ਪਿਆ ਵੀ ਉਹਨਾਂ ਨੇ ਇਹ ਰਾਹ ਦੁਬਾਰਾ
ਹੂੰ ਹੂੰ
ਇੱਕ ਚੀਜ਼ ਦਾ।
ਵਾਪਸ ਚੁਣ ਲਿਆ ਕਿ ਵੀ ਉਹ ਚੀਜ਼ਾਂ ਜੇ ਆਇਡੈਂਟੀਫਾਈ ਕਰ ਲਈਆਂ ਜਾਣ ਤੇ ਉਸ ਤਰੀਕੇ ਨਾਲ ਹਰ ਇੱਕ ਬੰਦੇ ਨੂੰ ਕੁਝ ਉਵੇਂ ਦਾ ਇੱਕ ਪਲੇਟਫਾਰਮ ਜਾਂ ਇੱਕ ਮੌਕਾ ਪੇਸ਼ ਕੀਤਾ ਜਾਵੇ ਵੀ ਉਹ ਵਾਪਸੀ ਐ ਹੋ ਜਾਵੇ ਹਰ ਬੰਦੇ ਦੀ, ਤੇ ਮੈਨੂੰ ਲੱਗਦਾ ਉਸ ਤੋਂ ਉੱਪਰ ਕੁਝ ਨਹੀਂ ਹੋ ਸਕਦਾ।
ਹੂੰ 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 ਠੀਕ ਹੈ। ਤੇ ਚਲੋ ਬਾਈ, ਜਾਂਦੇ ਜਾਂਦੇ ਤੁਸੀਂ ਫਿਲਮ ਬਾਰੇ ਵੀ ਦੱਸੋ।
ਹਾਂਜੀ
ਜੀ ਜੀ
ਤੇ ਵੈਸੇ ਮੇਰੇ ਮਨ ਦੇ ਵਿੱਚ ਇੱਕ ਸਵਾਲ ਆਉਂਦਾ ਵੀ ਜੇ ਅੱਜ ਦਾ ਯੂਥ, ਸਾਰੇ ਹੀ ਆਪਾਂ ਉਹਦੇ ਵਿੱਚ, ਜੇ ਤੁਹਾਨੂੰ ਕੌਣ ਲੱਗਦਾ ਵੀ ਯਾਰ ਆਹ ਯੂਥ ਲਈ ਸਾਡੇ ਲਈ ਸਹੀ ਆ, ਕਿਉਂਕਿ ਸਾਡੀ ਪੀੜ੍ਹੀ ਆ ਜਿਹੜੀ ਉਹ 2-4 ਲੱਖ ਮੁੰਡਾ ਜਿਹੜਾ ਉਹ ਭਟਕਦਾ ਜਿਹਾ ਰਹਿੰਦਾ, ਜਦੋਂ ਉਹਨਾਂ ਨੂੰ ਕੋਈ ਆਗੂ ਮਿਲਦਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੁਖਸਤ ਹੋ ਜਾਂਦਾ ਜਾਂ ਕਿਸੇ ਵੀ ਰੂਪ ਦੇ ਵਿੱਚ ਚਲਿਆ ਜਾਂਦਾ।
ਜੀ ਜੀ,
ਤੁਹਾਨੂੰ ਕੀ ਲੱਗਦਾ ਜੇ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕਿਸੇ ਬੰਦੇ ਦਾ ਨਾਂ ਲੈਣਾ ਹੋਵੇ ਜਾਂ ਤੁਸੀਂ ਸੋਚਦੇ ਹੋ ਕਿ ਇਹੋ ਜਿਹਾ ਬੰਦਾ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ ਵੀ ਜਿਹੜੀ ਸਾਡੀ ਪੀੜ੍ਹੀ ਆ ਜਿਹੜੀ ਇੱਧਰਲੇ ਪਾਸੇ ਬਦਮਾਸ਼ੀ ਦੇ ਰਾਹ ਤੇ ਵੀ ਤੁਰੀ ਆ, ਵੀ ਉਹਨਾਂ ਨੂੰ ਆਹ ਮੁੰਡਾ ਲੀਡ ਕਰ ਸਕਦਾ ਜਿਹਦੇ ਨਾਲ ਸਾਡੀ ਜਵਾਨੀ ਆ ਜਿਹੜੀ, ਜਿਹੜਾ ਉਹਦਾ ਅਸਲੀ ਜੋਸ਼ ਆ, ਜਿਵੇਂ ਕਿਸਾਨੀ ਅੰਦੋਲਨ 'ਚ ਦੇਖਿਆ ਵੀ ਉਹ ਜਿਹੜਾ ਜੋਸ਼ ਆ ਨਾ ਕਿ ਗੋਲੀਆਂ ਚਲਾਉਣ ਦੀ ਬਜਾਏ ਇੱਕ ਚੰਗੇ ਪਲੇਟਫਾਰਮ ਤੇ ਆ।
ਜੀ ਜੀ। ਵੀਰੇ ਮੈਨੂੰ ਹਮੇਸ਼ਾ ਹੀ ਐ ਲੱਗਿਆ, ਜਿਵੇਂ ਮੈਂ ਫਿਰ ਉਹੀ ਗੱਲ ਕਹਿੰਦਾ ਹੁੰਦਾ ਕਿ ਆਪਾਂ ਆਪਦੀ ਜਰਨੀ ਤੋਂ ਸਿੱਖਦੇ ਹਾਂ ਨਾ। ਕਾਲਜ ਪੜ੍ਹਦੇ ਹੋਏ ਹਰ ਹਰ ਕਿਸੇ ਦੀ ਲਾਈਫ ਵਿੱਚ ਕੋਈ ਦੋ ਸਿਚੁਏਸ਼ਨਾਂ ਆਉਂਦੀਆਂ ਹੀ ਹੁੰਦੀਆਂ ਨੇ ਕਿ ਆਪਾਂ ਚੁਣਦੇ ਕੀ ਆ। ਮੈਨੂੰ ਇਹ ਹੁੰਦਾ ਕਿ ਚੁਣਦੇ ਕੀ ਆ। ਐਜੂਕੇਸ਼ਨ ਬਹੁਤ ਇੰਪੋਰਟੈਂਟ ਹੈਗੀ ਆ, ਔਰ ਪਰਸਨਲੀ ਮੇਰੇ ਕੋਲ ਪੁੱਛੋ ਤਾਂ ਮੈਨੂੰ ਲੱਗਦਾ ਕਿ ਆਰਟ ਬਹੁਤ ਅਮੇਜ਼ਿੰਗ ਚੀਜ਼ ਆ, ਕਿ ਜਦੋਂ ਮੈਂ ਆਰਟ ਨਾਲ ਜੁੜਿਆ ਨਾ, ਜਦੋਂ ਦਾ ਉਹ ਚੇਂਜ ਜਿਹੜਾ ਮੇਰੇ ਅੰਦਰ ਆਇਆ, ਜਿਵੇਂ ਮੈਂ ਮਿੰਟੂ ਵੀਰੇ ਦੀਆਂ ਕਈ ਇੰਟਰਵਿਊ ਸੁਣਦਾ ਹੁੰਦਾ ਜਾਂ ਮੈਂ ਉਹਨਾਂ ਦੀ ਲਾਈਫ ਦੇਖੀ ਆ, ਤਾਂ ਮੈਨੂੰ ਲੱਗਦਾ ਕਿ ਹੁਣ ਉਹ ਨਾ ਬਹੁਤ ਆਰਟਿਸਟਿਕ ਹੋ ਗਏ, ਆਰਟ ਹੋ ਗਈ।
ਜੀ। ਹੂੰ ਬਿਲ ਹੂੰ
ਆਰਟ ਬਹੁਤ ਵੱਡੀ ਫਾਰਮ ਆ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਿਹੜੇ ਨਿਕਲ ਚੁੱਕੇ ਆ ਜਾਂ ਨਿਕਲ ਗਏ ਆ, ਮੁੜ ਹਰ ਕੋਈ ਸਕਦਾ ਹੁੰਦਾ, ਮੁੜਿਆ ਜਾ ਸਕਦਾ ਹੁੰਦਾ, ਕਿਸੇ ਵੀ ਸਿਚੁਏਸ਼ਨ 'ਚ ਮੁੜਿਆ ਜਾ ਸਕਦਾ।
ਹੂੰ
ਬਟ ਉਹਦੇ ਵਿੱਚ ਸਭ ਤੋਂ ਵੱਡਾ ਇੰਪੋਰਟੈਂਟ ਇਹ ਆ ਕਿ ਕੋਈ ਹੋਰ ਨਹੀਂ ਕਦੇ ਵੀ ਚੇਂਜ ਲਿਆ ਸਕਦਾ। ਤੁਹਾਡੇ ਅੰਦਰ ਜਿਹੜੀ ਚੀਜ਼ ਹੁੰਦੀ ਆ ਨਾ,
ਹੂੰ
ਹੂੰ
ਉਹ ਤੁਹਾਨੂੰ ਕਿੱਥੋਂ ਮੋੜੂਗੀ ਉਹ ਨਹੀਂ ਪਤਾ ਹੈਗਾ ਕਿ ਤੁਸੀਂ ਕਿੱਥੋਂ ਮੁੜੇਗੀ। ਬਟ ਜਿਹੜੇ ਨਿਕਲ ਰਹੇ ਆ, ਜਿਵੇਂ ਮੈਂ ਸੋਚਦਾ ਹੁੰਦਾ ਕਿ ਜਿਹੜੇ ਵੀ ਤੁਹਾਡੇ ਆਸੇ-ਪਾਸੇ ਹੈਗਾ ਉਹਨੂੰ ਆਰਟ ਨਾਲ ਜ਼ਰੂਰ ਜੋੜੋ। ਆਰਟ ਐਜੂਕੇਸ਼ਨ ਤੋਂ ਵੀ ਜ਼ਿਆਦਾ ਪਿਆਰੀ ਚੀਜ਼ ਹੈਗੀ ਆ।
ਹੂੰ
ਕਿਉਂ? ਕਿਉਂਕਿ ਐਕਸਪ੍ਰੈਸਿਵ ਚੀਜ਼ ਆ, ਇਮੋਸ਼ਨਲੀ ਅਸੀਂ ਬਿਲਡ ਹੁੰਨੇ ਆ।
ਹੂੰ
ਜਦੋਂ ਸਾਡੀ ਇਮੋਸ਼ਨਲ ਇੰਟੈਲੀਜੈਂਸੀ ਵੀਕ ਹੁੰਦੀ ਆ, ਅਸੀਂ ਉਦੋਂ ਵੀਕ ਸਬਜੈਕਟ ਸਟੈਪ ਚੱਕਦੇ ਆ।
ਮੈਨੂੰ ਲੱਗਦਾ ਇਸੇ ਕਰਕੇ ਜਦੋਂ ਤੁਸੀਂ ਦੇਖਿਆ ਹੋਣਾ, ਜਦੋਂ ਜੇਲ੍ਹ ਦੇ ਵਿੱਚ ਵੀ ਜਾਂਦੇ ਨੇ ਤਾਂ ਉਹਨਾਂ ਨੂੰ ਕੋਈ ਕੰਮ ਦਿੱਤਾ ਜਾਂਦਾ,
ਹੂੰ
ਹਾਂ,
ਕੋਈ ਕੁਰਸੀ ਬੁਣਦਾ, ਕੋਈ ਉੱਥੇ ਬਿਸਕੁਟ ਬਣਾਉਂਦਾ, ਵੀ ਮੈਨੂੰ ਲੱਗਦਾ ਵੀ ਉਹ
ਬਿਲਕੁਲ ਬਿਲਕੁਲ, ਹਾਂਜੀ
ਆਰਟ ਜੀ, ਤੁਹਾਡੇ ਅੰਦਰ ਕੋਈ ਨਾ ਕੋਈ ਆਰਟ ਹੁੰਦੀ ਹੈ ਵੀਰੇ।
ਉਧਰ ਉਹ ਧਿਆਨ ਭਟਕਾਇਆ ਜਾਂਦਾ।
ਉਹ ਜਿਵੇਂ ਕਹਿੰਦੇ ਹੁੰਦੇ ਨਾ ਕਿ ਜੇ ਆਪਾਂ ਨਿਸ਼ਾਨੇਬਾਜ਼ੀ 'ਚ ਜਾਣਾ ਤਾਂ ਉਹ ਜੇ ਹੱਥ 1 ਫੁੱਟ ਇੱਧਰ ਹੋ ਗਿਆ ਤਾਂ ਇੱਧਰ ਹੋ ਗਿਆ, ਤਾਂ ਚੇਂਜ ਹੋ ਜਾਂਦਾ।
ਹੂੰ ਹੂੰ
ਔਰ ਇਹ ਹਰ ਟਾਈਮ, ਹਰ ਸਦੀ, ਹਰ ਵਕਤ ਦੇ ਵਿੱਚ ਇਹ ਚੀਜ਼ ਗੁੱਡ ਬੈਡ ਇਹ ਸੇਮ ਚੀਜ਼ ਚੱਲਣਗੇ। ਅਸੀਂ ਸਾਰੀ ਚੀਜ਼ ਨੂੰ ਗੁੱਡ ਨਹੀਂ ਬਣਾ ਸਕਦੇ। ਮਤਲਬ ਮੈਨੂੰ ਐ ਲੱਗਦਾ ਕਿ ਇਹ ਸਿਰਫ ਆਪ ਦਾ ਇੰਡੀਵਿਜੂਅਲ ਤੁਹਾਡੀ ਰਿਸਪੌਂਸਿਬਿਲਿਟੀ ਆ, ਤੁਸੀਂ ਆਪਦੇ ਆਪ ਨੂੰ ਸੰਭਾਲ ਸਕਦੇ ਹੋ।
ਹੂੰ
ਮੈਨੂੰ ਲੱਗਦਾ ਕਿ ਤੁਸੀਂ ਜੇ ਆਪਦੇ ਆਪ ਨੂੰ ਸੰਭਾਲ ਲਿਆ, ਫਿਰ ਤੁਸੀਂ ਬਹੁਤ ਚੀਜ਼ਾਂ।
ਹੂੰ ਬਈ ਆਖਰੀ ਆਖਰੀ ਗੱਲ ਤੁਹਾਡੇ ਤੋਂ ਲੈਣੀ ਚਾਹਾਂਗੇ, ਉਹਨਾਂ ਮਾਵਾਂ ਬਾਰੇ ਕੀ ਸੋਚਦੇ ਹੋ ਜਿਨ੍ਹਾਂ ਦੇ ਪੁੱਤ ਇਸ ਰਾਹ ਤੇ ਤੁਰ ਗਏ ਜਾਂ ਜਿਨ੍ਹਾਂ ਦੇ ਹੱਥ ਦੇ ਵਿੱਚ ਇਹ ਚੀਜ਼ਾਂ ਆ ਗਈਆਂ, ਵੀ ਉਹਨਾਂ ਨੂੰ ਉਹਨਾਂ ਬਾਰੇ ਤੁਹਾਡੇ ਮਨੋਦਸ਼ਾ ਕੀ ਹੁੰਦੀ ਆ?
ਜੀ ਸਰ।
ਐ ਜਾਂ ਜਿਵੇਂ ਤੁਸੀਂ ਫਿਲਮ ਦੇ ਵਿੱਚ ਵੀ ਪੁਲਿਸ ਵਾਲੇ ਵੀ ਆਉ, ਜਦੋਂ ਪੁਲਿਸ ਵਾਲੇ ਵੀ ਆਪਾਂ ਦੇਖਦੇ ਆ ਫੜਦੇ ਆ, ਮਾਂ ਕਰਲਾਉਂਦੀ ਹੁੰਦੀ ਆ, ਉਹਨੂੰ ਆਪਦਾ ਪੁੱਤ ਕਦੇ ਵੀ ਨਜਾਇਜ਼ ਨਹੀਂ ਲੱਗਦਾ ਵੀ ਮੇਰਾ ਪੁੱਤ ਆ ਵੀ ਕਰ ਲੈਂਦਾ, ਪਰ ਉਹ ਪੁੱਤ ਨੂੰ ਪਤਾ ਹੁੰਦਾ।
ਬਈ ਮਾਂ ਤੇ ਪੁੱਤ ਆਪਣਾ ਸ਼ਹਿਰੋਂ ਬਾਹਰ ਗਿਆ ਹੋਵੇ ਤਾਂ ਨਹੀਂ ਚੰਗੀ ਤਰ੍ਹਾਂ ਸੌਂਦੀ, ਤੇ ਇਹਦੇ ਆਪਣੇ ਪਰਿਵਾਰ ਦੇ ਹੱਥਾਂ 'ਚੋਂ, ਤੁਹਾਡੀਆਂ ਉਮੀਦਾਂ 'ਚੋਂ ਬਹੁਤ ਬਹੁਤ ਅੱਗੇ ਜਾਣ ਦੀ ਗੱਲ ਕਰਦੇ ਪਏ ਹੋ ਵੀ ਉਹ ਇੱਕ ਮਾਂ ਦੀ ਜਗ੍ਹਾ ਹੋ ਕੇ ਮੈਂ ਉਹ ਐਗਜ਼ੈਕਟਲੀ ਬਿਆਨ ਤੇ ਨਹੀਂ ਕਰ ਸਕੂੰਗਾ, ਕਿਉਂਕਿ ਉਹ ਮੈਂ ਫੀਲ ਹੀ ਨਹੀਂ ਕਰ ਪਾਊਂਗਾ ਬਈ, ਕਿਉਂਕਿ ਉਸ ਲੈਵਲ ਤੱਕ ਮੈਂ ਦਰਦ ਸੋਚ ਹੀ ਨਹੀਂ ਪਾਊਂਗਾ।
ਹੂੰ
ਸੋ ਉਹ ਤੇ ਮਤਲਬ ਬਿਆਨ ਨਹੀਂ ਸ਼ਬਦਾਂ 'ਚ ਕੀਤਾ ਜਾ ਸਕਦਾ, ਪਰ I am ਸ਼ੋਰ ਜੋ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਸਮਝ ਆ ਰਹੀ ਹੈ।
ਬਿਲਕੁਲ ਬਿਲਕੁਲ।
ਬਈ ਜੇ ਮਾਂ ਨੂੰ ਲੱਗੇ ਵੀ ਮੇਰਾ ਪੁੱਤ ਕੈਨੇਡਾ ਹੈ, ਸੁੱਤਾ ਕਿ ਨਹੀਂ ਸੁੱਤਾ, ਰੋਟੀ ਖਾਧੀ ਕਿ ਨਹੀਂ ਖਾਧੀ, ਚੰਗਾ ਭਲਾ ਹੈ ਤੇ ਜਦੋਂ ਮਰਜ਼ੀ ਵਾਪਸ ਆ ਸਕਦਾ, ਉਦੋਂ ਵੀ ਜੇ ਨੀਂਦ ਨਹੀਂ ਆਉਂਦੀ ਪਈ ਤੇ ਇੱਥੇ ਇਸ ਰਾਹ 'ਚ ਤੁਸੀਂ ਸੋਚੋ ਮਾਂ ਨੂੰ, ਪਿਓ ਨੂੰ, ਬਜ਼ੁਰਗਾਂ ਨੂੰ ਵੀ ਨੀਂਦ, ਖਾਣ ਪੀਣ, ਭੁੱਖ ਤਾਂ ਬਹੁਤ ਦੂਰ ਦੀ ਗੱਲ ਆ ਬਈ, ਚੈਨ ਸੁੱਖ ਦਾ ਸਾਹ ਵੀ ਆਉਂਦਾ ਪਿਆ ਕਿ ਨਹੀਂ।
ਕਿੰਨੇ ਘੰਟੇ ਨੇ? ਹੂੰ ਬਹੁਤ ਵੱਡੀ ਗੱਲ ਹੈ। ਚਲੋ ਬਹੁਤ ਤੁਹਾਡਾ ਧੰਨਵਾਦ ਬਾਈ।
Thank you ਵੀਰੇ।
ਤੇ ਸਾਰੀ ਟੀਮ ਬਾਰੇ ਤੁਸੀਂ ਆਖਰ ਦੇ ਵਿੱਚ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਦੇ ਰੂਬਰੂ?
ਬਹੁਤ ਬਹੁਤ ਮੈਂ ਪਰਸਨਲੀ ਭਾਗਾਂ ਵਾਲਾ ਬਈ, ਬਿਹਾਈਂਡ ਦਾ ਕੈਮਰਾ ਏਡੇ ਏਡੇ ਵੱਡੇ ਆਪਣੇ ਬੰਦੇ ਬੈਠੇ ਨੇ, ਭਰਾ ਬੈਠੇ ਨੇ, ਔਨ ਕੈਮਰਾ ਏਡੇ ਵੱਡੇ ਆਰਟਿਸਟਾਂ ਨਾਲ, ਵੱਡੇ ਭਰਾਵਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਜੀ।
ਸਾਰੇ ਸਾਰੇ thank you ਵੀਰੇ, thank you.
ਐਵਰੀਬਾਡੀ, ਹਰ ਆਰਟਿਸਟ ਇੰਨਾ ਖੂਬਸੂਰਤ ਸੀਨੀਅਰ ਐਂਡ ਐਕਸਪੀਰੀਅੰਸ ਆਰਟਿਸਟ ਆ।
ਸਭ ਤੋਂ ਜ਼ਿਆਦਾ ਹੈਰਾਨ ਮੈਂ ਹੋਇਆ ਜਦੋਂ ਮੈਨੂੰ ਪਤਾ ਲੱਗਾ ਵੀ ਡਾਇਰੈਕਟਰ ਸੈਵੀਓ ਜਿਹੜਾ ਨਵਾਂ ਮੁੰਡਾ।
ਹਾਂ, ਯੰਗ।
ਮੈਂ ਕਿਹਾ ਜੀ ਡੈਫੀਨਿਟਲੀ ਨਵੇਂ ਮੁੰਡੇ ਨੂੰ ਮੈਂ ਮੌਕਾ ਦਿੱਤਾ ਹੋਇਆ ਜੀ, ਹਰ ਵਾਰ ਦਿੱਤਾ, ਤੇ ਮੈਂ ਇੱਕ ਇੰਟਰਸਟ ਹੁੰਦਾ ਵੀ ਯਾਰ ਨਵਾਂ ਮੁੰਡਾ ਹੈ, ਉਹਦੀ ਸਕੂਲਿੰਗ ਕਿਸੇ ਪੁਰਾਣੇ ਬੰਦੇ ਨਾਲ ਨਹੀਂ ਹੈਗੀ, ਉਹ ਕਿਵੇਂ ਦੀ ਥਾਟ ਪ੍ਰੋਸੈਸ ਰੱਖਦਾ ਹੋਣਾ।
ਬਿਲਕੁਲ। ਹੂੰ ਹੂੰ
ਜਦੋਂ ਸੈਵੀਓ ਨੇ ਮੈਨੂੰ ਨਰੇਸ਼ਨ ਦਿੱਤੀ ਨਾ, ਮੈਂ ਕਿਹਾ ਯਾਰ ਇਹ ਕਈ 3-3 4-4 ਸਾਲ ਪੁਰਾਣੇ ਹੋਏ ਹੋਏ ਬੰਦੇ ਰਾਈਟਰ ਤੇ ਡਾਇਰੈਕਟਰ ਵੀ ਨਰੇਸ਼ਨ 'ਚ ਨਾ ਫਿਲਮ ਨਜ਼ਰ ਨਹੀਂ ਆਉਣ ਲਾ ਦਿੰਦੇ।
ਹੂੰ
ਸੈਵੀਓ ਨੇ ਪਹਿਲੇ 'ਚ ਹਜੇ ਕੰਮ ਸ਼ੁਰੂ ਕਰਨਾ ਸੀ ਤੇ ਜਿੰਨੇ ਦਿਨਾਂ 'ਚ ਉਹਨੇ ਇੱਕ ਐਕਸ਼ਨ ਫਿਲਮ ਕੰਪਲੀਟ ਕਰਤੀ ਤੇ ਸੈਂਸਰ, ਐਨੀਮਲ ਸੈਂਸਰ ਲੈ ਕੇ ਬਹਿ ਗਿਆ ਇਹ, ਤੇ ਆਲਮੋਸਟ ਡਬਿੰਗ ਸਾਰਾ ਕੁਝ ਡਨ ਹੈ।
ਹੂੰ ਹੂੰ
ਅਸੀਂ 9-10 ਫਿਲਮਾਂ ਕਰਕੇ ਵੀ ਇੰਨੇ ਆਰਗੇਨਾਈਜ਼ ਅੱਜ ਤੱਕ ਨਹੀਂ ਹੋਏ ਜਿੰਨੇ ਸੈਵੀਓ ਐਂਡ ਗੀਤ MP3 ਦੀ ਟੀਮ ਹੋਈ ਹੋਈ ਆ।
ਨਹੀਂ ਹੋਇਆ। ਹਾਂ, ਕੀ ਬਾਤ।
ਸੋ ਜਿੰਨਾ ਕਹਿ ਲਓ ਘੱਟ ਆ, ਉਨੇ ਲੱਕੀ ਫੀਲ ਕਰਦੇ ਨੇ।
ਚਲੋ ਧੰਨਵਾਦ ਬਾਈ ਜੀ ਤੁਹਾਡਾ
Thank you ਵੀਰੇ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ। ਸੋ 25 ਅਪ੍ਰੈਲ ਗੈਂਗਲੈਂਡ ਆ ਰਹੀ ਹੈ, ਸੋ ਤਿਆਰੀਆਂ ਖਿੱਚ ਲਓ। ਬਾਈ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ। ਪੰਜਾਬੀ ਸਿਨੇਮੇ ਦੇ ਵਿੱਚ ਕੁਝ ਵੱਖਰਾ ਵੇਖਣ ਦੀ ਚਾਹਤ ਰੱਖਣ ਵਾਲਿਆਂ ਨੂੰ ਵੀ ਇਹ ਫਿਲਮ ਲਾਜ਼ਮੀ ਦੇਖਣੀ ਚਾਹੀਦੀ ਹੈ। ਉਮੀਦ ਕਰਦੇ ਹਾਂ ਗੱਲਬਾਤ ਪਸੰਦ ਆਈ ਹੋਵੇਗੀ। ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।